Singh dairy. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਵੀਡੀਓ ਬਣਾਉਣ ਪਹੁੰਚੇ ਆ। ਸੱਤ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਸੱਤੇ ਮੱਝਾਂ ਜਿਹੜੀ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਡਿਟੇਲ ਪ੍ਰੋਪਰ ਸਾਰੀ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਆਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਕਰੀਏ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ
ਹਾਂਜੀ ਬਾਈ ਜੀ, ਕੀ ਹਾਲ ਜੀ?
ਵਧੀਆ ਜੀ, ਹੋਰ ਸੁਣਾਓ?
ਹੋਰ ਸੁਣਾਓ ਜੀ, ਠੀਕ ਠਾਕ?
ਵਧੀਆ ਵਧੀਆ ਜੀ। ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਹਿਯੋਗ ਦਿਓ।
ਹਾਂਜੀ ਠੀਕ ਹੈ, ਧੰਨਵਾਦ, ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਜੀ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ
ਬਾਕੀ ਨਾ ਕਈ ਵਾਰੀ ਨੰਬਰ ਇੱਕ ਲੱਗਦਾ ਨਹੀਂ ਆਪਣਾ, ਦੂਜਾ ਨੰਬਰ ਵੀ ਆਪਾਂ ਵਿੱਚ ਦੇ ਦਿੰਦੇ, ਤੁਸੀਂ ਵੀ ਨਾਲ ਕਰ ਦਿਓ ਮੈਂਸ਼ਨ।
ਹਾਂਜੀ ਹਾਂਜੀ ਹਾਂਜੀ,
ਤੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ।
ਜੇ ਕੋ ਹਾਂਜੀ ਹਾਂਜੀ ਇਹ ਨੰਬਰ ਤੇ WhatsApp ਚੱਲਦਾ।
ਨੰਬਰ ਦੋਵੇਂ ਸਕਰੀਨ ਤੇ ਚੱਲ ਰਹੇ ਨੇ।
ਜੇ ਕੋਈ ਭੈਣ ਭਰਾ ਆਪਣਾ ਮੰਨ ਲਓ ਕੋਈ ਦੇਸ਼ ਵਿਦੇਸ਼ ਚ ਬੈਠਾ, ਘਰਦਿਆਂ ਨੂੰ ਮੈਂ ਲੈ ਕੇ ਦੇਣੀ, ਇਹ ਤੇ WhatsApp ਜਿਹੜਾ ਉਹ ਅਵੇਲੇਬਲ ਆ, ਜਦੋਂ ਮਰਜ਼ੀ ਆਪਾਂ ਨੂੰ ਮੈਸੇਜ ਕਰੋ, ਆਪਾਂ ਉਸੇ ਵੇਲੇ ਉਹਨਾਂ ਨੂੰ ਜਵਾਬ ਦੇਵਾਂਗੇ।
ਠੀਕ ਹੈ, ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ
ਅੱਛਾ ਵੀਰ ਜੀ, ਆਪਾਂ ਇੱਕ ਵੀਡੀਓ ਪਾਈ ਸੀ ਤਿੰਨ ਕੁ ਦਿਨ ਪਹਿਲਾਂ, ਹੋਰ ਸਾਰੇ ਵੀਰ ਜੀ
ਹਾਂਜੀ ਸਾਰੇ ਨਗ ਤੇ ਭਾਜੀ ਉਹ ਚ ਪਾਏ ਆਪਾਂ ਮੇਰੇ ਖਿਆਲ ਚਾਰ ਪਾਏ, ਚਾਰ ਪਾਏ ਤੇ ਬਾਅਦ ਵਿੱਚ ਵੀ ਜੀ ਛੇ ਸੱਤ ਮਹੀਆਂ ਆਈਆਂ ਵਾ ਤੇ ਉਹ ਵੀ ਵੇਚ ਗਿਆ ਮਾਲ।
ਚਾਰ ਨਾਲ ਪਾਏ। ਹਾਂਜੀ, ਚਾਰ ਨਾਲ ਪਾਏ। ਠੀਕ ਹੈ ਜੀ, ਠੀਕ ਹੈ ਜੀ,
ਤੇ ਕੁਝ ਨਾ ਆਪਣੇ ਨਾਲ ਚਲੋ ਭੈਣ ਭਰਾ ਜੁੜੇ ਆਪਣੇ, ਜਿਹੜੇ ਥੋੜੇ ਜਿਹੇ ਮੰਨ ਲਓ ਹੜ੍ਹ ਪ੍ਰਭਾਵਿਤ ਜਿਹੜੇ ਭੈਣ ਭਰਾ ਨਾ ਆਪਣੇ, ਉਹਨਾਂ ਦੀ ਮਦਦ ਕਰਨ ਦਾ ਆ, ਡੰਗਰ ਡੁੰਗਰ ਲੈ ਕੇ ਦੇਣ ਦਾ ਜੇ ਕਿੱਦਾਂ, ਤੇ ਉਹ ਵੀ ਆਪਣੇ ਨਾਲ ਚਲੋ ਭੈਣ ਭਰਾ ਅਟੈਚਮੈਂਟ ਤੇ ਆਪਾਂ।
ਠੀਕ ਹੈ ਜੀ।
ਬਾਕੀ ਇਹ ਆ ਵੀ ਆਪਣੇ ਗਾਹਕਾਂ ਨੂੰ ਮਾਲ ਦੇਣ ਆ, ਨਾਲ ਦੀ ਨਾਲ ਜਿਹੜੇ ਉਹ ਖੜਨ ਦਾ ਆਪਣੇ ਤੋਂ ਸੇਵਾ ਕਰਨ ਦੇ ਉਹਨਾਂ ਨੂੰ ਵੀ ਦੇਣ ਦਾ। ਉਦੋਂ ਦੇ ਮਾਲ ਵੇਚ ਹੀ ਗਿਆ ਜੀ, ਦਸ ਬਾਰਾਂ ਨਗ ਵੇਚ ਗਿਆ ਉਦੋਂ।
ਚਲੋ ਵਧੀਆ ਗੱਲ ਹੈ ਜੀ। ਹਾਂ ਠੀਕ ਹੈ ਜੀ। ਮਤਲਬ ਇਹ ਗੱਲ ਹੈ ਵੀ ਚਲੋ ਮਦਦ ਕਰਨੀ ਚਾਹੀਦੀ ਹਰ ਇੱਕ ਦੀ, ਹੈ ਨਾ ਜੀ।
ਹਾਂਜੀ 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 ਹਾਂਜੀ।
ਚਲੋ ਜੇ ਮਾਲਕ ਨੇ ਕਿਸੇ ਤੇ ਔਖਾ ਸਮਾਂ ਪਾਇਆ
ਨਹੀਂ ਕੋਈ ਗੱਲ ਨਹੀਂ ਜੀ, ਜੇ ਆਪਣੇ ਤੋਂ ਕੋਈ ਹੜ੍ਹ ਪ੍ਰਭਾਵਿਤ ਇਲਾਕੇ 'ਚ ਭੈਣ ਭਰਾ ਆਊਗਾ ਤੇ ਆਪਾਂ ਜਿੰਨਾ ਮੁੱਲ ਦੱਸਾਂਗੇ ਉਹਦੇ ਵਿੱਚੋਂ ਹਜ਼ਾਰ ਰੁਪਈਆ ਉਹਦਾ ਮਾਣ ਕਰ ਦਾਂਗੇ।
ਉਹਦਾ ਲੈਸ ਹੋ ਜੂਗਾ ਜੀ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਚਲੋ ਸ਼ੁਰੂ ਕਰੀਏ ਵੀਰ ਜੀ ਆਪਾਂ ਇਸ ਮੱਝ ਤੋਂ ਪਹਿਲਾਂ ਦੱਸੀਏ ਵੀਰਾਂ ਨੂੰ।
ਹਾਂਜੀ। ਇਹ ਭਾਜੀ ਵੱਡੀ ਝੋਟੀ ਏ, ਸੂਆ ਪਹਿਲਾ, ਦੂਜਾ ਲਾਵੇ ਕੋਈ ਤੀਜਾ ਲਾਵੇ, ਭੈਣ ਭਰਾਵਾਂ ਦੇ ਗਾੜੀ ਆ, ਭਾਵੇਂ ਅੱਠਵਾਂ ਲਾਵੇ ਦਸਵਾਂ ਲਾਵੇ, ਮੁੜ ਕੇ ਆਂਦੇ ਆ ਵਪਾਰੀ ਕੱਟੀ ਬਣਾ ਦਿੰਦੇ ਆ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ।
ਗਾੜੀ ਜੀ ਆਪਾਂ ਗੱਲਾਂ ਸਾਰੀਆਂ ਆਪਾਂ ਨੰਗੀ ਮੁੰਗੀ ਗੱਲ ਆ, ਬਸ ਬਸ ਜੀ।
ਸ਼ੀਸ਼ਾ ਵਿਖਾਤਾ ਜੀ ਤੁਹਾਨੂੰ ਸਾਹਮਣੇ, ਵੇਖ ਲਿਓ। ਹਾਂਜੀ,
ਤੇ ਸੂਈ ਨੂੰ ਭਾਜੀ ਇਹਨੂੰ ਕੋਈ ਸਾਢੇ ਚਾਰ ਪੰਜ ਮਹੀਨੇ ਹੋਏ ਜੀ, ਭੈਣ ਭਰਾਵਾਂ ਦੇ ਗਾੜੀ ਆ ਤੇ ਬੱਚਾ ਨਹੀਂ ਇਹਦਾ ਹੈਗਾ, ਮਿਲਦੀ ਭਾੜੇ ਤੇ ਜੀ, ਦੁੱਧ ਸੱਤ ਲੀਟਰ ਦੇ,
ਠੀਕ ਹੈ ਜੀ। ਅੱਛਾ ਜੀ, ਟੀਕਾ ਲੱਗਾ ਨੂੰ ਅੱਗੇ ਨੂੰ ਕੋਈ
ਟੀਕਾ ਵੀ ਭਰੇ ਨੂੰ ਮਹੀਨਾ ਆ, ਆਪਾਂ ਕੋਈ ਭਾਜੀ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਮੈਂ ਦੇਣੀ।
ਕਨਫਰਮ ਕੋਈ ਨਹੀਂ ਹੈ।
ਚਲੋ ਇੰਨੀ ਗੱਲ ਹੈ ਵੀ ਦੱਸਿਆ ਵਾ ਨਾ ਥੋੜਾ ਜਿਹਾ, ਫਿਰ ਅਗਲਾ ਭੈਣ ਭਰਾ ਗਿਆ।
ਹਾਂ, ਦੱਸਿਆ ਨਾ ਆਪਾਂ ਸੱਜਰੀ ਆਖਾਂਗੇ ਤੇ ਨਾ ਗੱਭਣੀ ਆਖਾਂਗੇ, ਸਿੱਧੀ ਤੁਹਾਨੂੰ ਗੱਲ ਦੱਸੀ।
ਹਾਂ, ਨਾ ਗੱਬਣੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਸੱਤ ਲੀਟਰ ਆ, ਛੇ ਵਾਲੇ ਕੋਈ ਥੋੜਾ ਜਿਹਾ ਡੰਗਰ ਨਾ ਅੱਜ ਹੀ ਆਇਆ ਮਾਲ ਸਾਰਾ ਤੇ ਨਵੇਂ ਸਮੇਂ ਥਾਂ ਆ ਕੇ ਨਾ ਡੰਗਰ ਕਈ ਰੀ ਮੰਨ ਲਓ ਘਰ ਵੱਧ ਜਾਂਦਾ।
ਠੀਕ ਹੈ ਜੀ। ਤੇ ਮੁੱਲ ਕਿੰਨਾ ਜੀ ਇਹਦਾ? ਕਰ ਜਾਂਦਾ, ਹਾਂਜੀ, ਉੱਪਰਪਨ ਕਰ ਜਾਂਦਾ।
ਭਾਜੀ ਝੋਟੀ ਤੇ ਮੇਰਾ ਖਿਆਲ ਜੇ ਏਡੀ ਲੈਣ ਜਾਈਏ ਨਾ ਸੱਜਰ, ਤੇ ਮੇਰੇ ਹਿਸਾਬ ਨਾਲ ਇੱਕ ਪੈਂਹਠ ਸੱਤਰ ਦੀ ਆਉਣੀ ਆ, ਦੋ ਦਾ ਲਾਗਾ ਛਾਗਾ।
ਹੂੰ, ਠੀਕ ਹੈ ਜੀ, ਠੀਕ ਹੈ ਜੀ।
ਪੂਰੀ ਵੱਡੀ ਝੋਟੀ ਆ ਮੋਹਰਾਂ ਦੀ ਤੇ ਹਰਿਆਣੇ ਦੀ ਜੇ ਝੋਟੀ,
ਹਾਂਜੀ ਹਾਂਜੀ। ਆ ਲਓ ਜੀ, ਕਰੋ ਚੈੱਕ ਜੀ। ਮਾੜਾ ਜਿਹਾ ਵੀਰ ਲਾਗੇ ਖਲੋ, ਲਾਗੇ ਖਲੋਈਏ ਮਾੜਾ ਜਿਹਾ, ਮੈਂ ਤਾਂ ਲਾਗੇ ਹੀ।
ਹਰਿਆਣੇ ਦੀ ਆ। ਲਓ ਜੀ।
ਲਓ ਜੀ, ਕਰੋ ਚੈੱਕ ਜੀ।
ਹਾਂਜੀ।
ਪੂਰੇ ਵੇਖ ਲਓ ਵੀਰ ਦੇ ਮੋਢਿਆਂ ਤੱਕ ਆਉਂਦੀ, ਕੋਈ ਵੀ ਇਹ ਨਹੀਂ ਗੱਲ ਕਿ ਆਖੇ ਕਿ ਵੀਰ ਕੱਦ ਨਿੱਕਾ ਵਾ।
ਬਾਕੀ ਭਾਜੀ ਪੂਰੀ ਐ ਨਾ ਸੀਲ ਸਲਾਗ ਆ, ਕੋਈ ਨਹੀਂ ਐ ਵੇਖੋ ਪੂਛ ਚੁੱਕਣ ਲੱਗ ਪਈ ਕਮਰੋੜ ਤੇ ਹੱਥ ਫੇਰਿਆ।
ਹੂੰ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਿੰਨਾ ਕੁ ਮੁੱਲ ਕਰਨਾ ਜੀ?
ਮੁੱਲ ਭਾਜੀ ਇਹਦੀ ਕਰੀਏ ਬਿਆਸੀ ਚ ਪਹੁੰਚ।
ਕਰੋ ਜੀ ਜ਼ਰੂਰ।
ਹਾਂਜੀ।
ਇਹ ਆਪਣੇ ਫਾਰਮ ਦਾ ਅਸੂਲ ਨਹੀਂ ਆ।
ਚੱਲ ਇੱਕ ਹੀ ਆਂਦੇ ਨੇ ਤਿਹੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ, ਪੂਰੇ ਸੱਤਰ ਦੀ ਦੇ ਦਾਂਗੇ।
ਮੈਂ ਨਾ ਥੋੜਾ ਜਿਹਾ ਮਾਣ ਕਰ ਕਰੀਏ ਇੱਕ ਹੀ ਪੂਰੇ ਪੈਣ।
ਇੱਕ ਹੀ ਨਹੀਂ, ਪੂਰੇ ਪੈਂਹਠ ਹਜ਼ਾਰ ਚ ਪਹੁੰਚ ਕਰਾਂਗੇ, ਗੱਡੀ ਆਪਦੀ ਲੈ ਆਵੇ, ਪੂਰੇ ਬਾਹਠ ਹਜ਼ਾਰ ਦੀ ਦੇਣੀ।
ਹਾਂ, ਲਓ ਜੀ, ਵੇਖਿਆ ਜੀ, ਟਿਕਾਣੇ ਆ ਗਿਆ।
ਗੱਲ ਇਹ ਜੇ ਏਡੀ ਮੈਂ ਆਪਾਂ ਮੇਰੇ ਹਿਸਾਬ ਨਾਲ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਪਹਿਲਾਂ ਤੇ ਉਦੋਂ ਮੈਂ ਵੱਡੀ ਆਪਾਂ ਐਡੀ ਪਾਈ, ਤੇ ਅੱਜ ਹੁਣ ਨਾਲ ਆਪਾਂ ਮੈਂ ਦੋ ਕੁ ਨਗ ਨਾ ਸਾਰੇ ਆਪਾਂ ਭਾਅ ਰੱਖਿਆ ਕਰਨੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਣੇ ਤੋਂ ਭਾਅ ਸਾਰੇ ਹੈਗੇ ਆ ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਹੱਦ ਸੱਠ, ਪੈਂਹਠ ਦੀ।
ਆਓ, ਜਾਨੀ ਕਿ ਜਿੱਦਾਂ ਦਾ ਕੋਈ ਭੈਣ ਭਰਾ ਖਰੀਦਣਾ ਚਾਹੇ ਖਰੀਦ ਸਕਦਾ ਹੈ ਨਾ।
ਹਾਂਜੀ, ਸਾਰੇ ਆਪਾਂ ਮੰਨ ਲਓ ਸਾਰੇ ਹੀ ਆਪਾਂ ਐਡ ਕਰਨੇ ਆ। ਇਹ ਆ ਵੀ ਚਲੋ ਜਿੱਦਾਂ ਦਾ ਕਿਸੇ ਦਾ ਬਜਟ ਆਪਦਾ ਲੈ ਲਿਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ।
ਹਾਂ, ਖੋਲ ਕੇ ਦਿਖਾਈ ਮੈਂ
ਖੋਲੋ ਜੀ।
ਖੋਲ ਦੇ
ਤੇ ਜੇ ਕੋਈ ਵੀਰ ਗੱਡੀ ਆਪਦੀ ਲੈ ਆਵੇ ਫਿਰ ਬਾਹਠ ਹਜ਼ਾਰ ਰੁਪਏ ਜੀ। ਸੱਤ ਕਿਲੋ ਦੁੱਧ, ਸੂਆ ਦੂਜਾ ਸੂਈ ਜੀ। ਦੂਜਾ ਹੀ ਹੈ ਵੀਰ?
ਭਾਜੀ, ਪਹਿਲੇ ਆ ਦੂਜੇ ਲਾਵੇ, ਤੀਜੇ ਲਾਵੇ, ਕੋਈ ਦਸਵੇਂ ਲਾਵੇ, ਆਪਦੀ ਸਮਝ ਵੇਖ।
ਅੱਛਾ, ਮਤਲਬ ਘਰ ਵਾਲਿਆਂ ਪਹਿਲੇ ਸੂਆ ਕਹੀ।
ਹਾਂ, ਪਹਿਲੇ ਸੂਏ ਦੀ ਗਾਂ ਦੂਜੇ
ਲਓ ਜੀ, ਘਰ ਵਾਲਿਆਂ ਦੋਸਤੋ ਪਹਿਲਾ ਸੂਆ ਕਹੀ ਆ ਤੇ ਅੱਗੇ ਦੋਸਤੋ ਟੀਕਾ ਭਰੇ ਨੂੰ ਤਕਰੀਬਨ ਮਹੀਨਾ ਕੁ ਹੋ ਗਿਆ ਜੀ।
ਗਾੜੀ ਭਾਜੀ ਅਗਲੇ ਦੀ ਸਮਝ ਆ, ਆਪਾਂ ਨੀ ਜੀ ਕੋਈ ਗੱਲ ਆਖਣੀ।
ਲਓ ਜੀ, ਕੱਦ ਕਾਠ ਚੈੱਕ ਕਰ ਲਓ ਇਹਦਾ। ਆ ਲਓ ਜੀ, ਵੇਖੋ ਜੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਆਰਡਰ ਆਰਡਰ ਕੁਆਲਿਟੀ ਹਰ ਇੱਕ ਚੀਜ਼ ਤੁਹਾਨੂੰ ਵਿਖਾ ਦੂੰਗਾ ਵੀਡੀਓ ਦੇ ਵਿੱਚ। ਲਓ ਜੀ, ਕੱਦ ਕਾਠ ਮੈਂ ਦਾ ਚੈੱਕ ਕਰਿਓ ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ।
ਚਲੋ ਜਿਹੜਾ ਭੈਣ ਭਰਾ ਆਪਣੇ ਤੋਂ ਖੜ ਕੇ ਬਣਾਉਂਦੇ ਆ ਨਾ ਕਈ, ਕਈਆਂ ਦੀ ਮੰਗ ਸੀ ਵੀ ਵੱਡੀ ਮਈਆਂ ਲਿਆ ਕੇ ਦੋ।
ਹਾਂਜੀ ਹਾਂਜੀ ਹਾਂਜੀ।
ਹੁਣ ਵੱਡੀਆਂ ਝੋਟੀਆਂ ਚਾਰ ਪੰਜ ਪਾਇਆ ਕਰਾਂਗੇ, ਆਪਾਂ ਨੂੰ ਰਿਸਪੌਂਸ ਚੰਗਾ ਆਇਆ ਨਾ ਇਹਦਾ।
ਲਓ ਜੀ, ਕਰੋ ਜੀ ਚੈੱਕ। ਠੀਕ ਹੈ ਜੀ। ਆ ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ।
ਲਓ ਦੋਸਤੋ, ਵੇਖ ਲਓ, ਮੈਂ ਸਾਈਡ ਤੋਂ ਤੁਹਾਨੂੰ ਵਿਖਾ ਦਿੰਦਾ, ਮੈਂ ਦਾ ਕੱਦ ਕਾਠ ਲੈਂਥ ਚੈੱਕ ਕਰ ਲਓ।
ਲੈ ਆ ਗੁਰਮੀਤ, ਲੈ ਆ।
ਲਓ ਜੀ, ਤੋਰੋ ਜੀ, ਲੈ ਜਾਓ ਜੀ। ਆ ਲਓ ਜੀ, ਬਿਲਕੁਲ ਕੁੰਡੀ ਚੂਰ। ਕਰੋ ਜੀ ਪਿੱਠ ਪੁੜੇ ਦੀ ਚੌੜਾਈ ਚੈੱਕ।
ਨਹੀਂ ਬੰਨਣ ਲੈ ਆ, ਕੋਈ ਨੀ, ਪਾਣੀ ਪੀਤਾ ਅੱਗੇ ਨੇ।
ਆ ਲਓ ਜੀ, ਕਰੋ ਚੈੱਕ।
ਚੱਲ ਪੁੱਤ
ਲਓ ਦੋਸਤੋ, ਕਰੋ ਚੈੱਕ ਜੀ। ਛੋਟਾ ਜਿਹਾ ਮੁੱਲ ਦੋਸਤੋ, ਕੱਦ ਕਾਠ ਮੈਂ ਦਾ ਪੂਰਾ ਵੱਡਾ, ਵਜਨ ਮੌਜੂਦ ਵਾਲੀ ਮੱਝ ਪੂਰੀ। ਮੁੱਲ ਦੋਸਤੋ ਬਿਲਕੁਲ ਛੋਟਾ ਜਿਹਾ ਜੀ।
ਭਾਜੀ, ਜਿੱਦਾਂ ਆਪਾਂ ਮੁੱਲ ਕਰਤਾ ਨਾ ਏਦਾਂ ਤੇ ਛੋਟੀਆਂ ਮਈਆਂ ਦੇ ਕਰੀ ਜਾਂਦੇ। ਚਲੋ ਭੈਣ ਭਰਾ, ਚਲੋ ਬਾਕੀ ਵਿਕੀ ਵੀ ਜਾਂਦਾ, ਪਰ ਆਪਾਂ ਆਪਦੇ ਅਸੂਲਾਂ ਤੇ ਗਲਤ ਨਹੀਂ ਨਾ ਹੋਣਾ।
ਹਾਂਜੀ ਹਾਂਜੀ ਹਾਂਜੀ
ਆਪਾਂ ਭਾਅ ਹੀ ਦੇਣਾ, ਭਾਅ ਹੀ ਦਿੱਤਾ ਸੀ, ਹੈ ਨਹੀਂ ਗੱਲ, ਆਪਾਂ ਗਲਤ ਕੰਮ ਨਹੀਂ।
ਹਾਂਜੀ। ਲਓ ਜੀ, ਠੀਕ ਹੈ ਜੀ। ਇਹਦੋਂ ਅੱਗੇ ਵਰਿਆਮ ਜੀ, ਅੱਗੇ ਆਈਏ ਦੋ ਨੰਬਰ ਤੇ, ਆਪਾਂ ਦੱਸੀਏ ਡਿਟੇਲ ਜਿੰਨਾ ਚਿਰ ਵੀਰ ਬੰਦਾ ਨੂੰ।
ਦੋ ਨੰਬਰ ਤੇ ਭਾਜੀ ਸੂਆ ਤੀਜਾ ਜੀ।
ਹਾਂਜੀ
ਇੱਕ ਮਿੰਟ, ਸੂਆ ਤੀਜਾ, ਬਾਕੀ ਭੈਣਾਂ ਭਰਾਵਾਂ ਦੇ ਗਾੜੀ ਆ, ਕੋਈ ਆਪਦੀ ਸਮਝ ਵੇਖੇ।
ਹਾਂਜੀ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ।
ਕੱਦ ਵੱਡਾ ਜੇ ਮੈਂ ਦਾ ਐਡਾ ਜੀ।
ਹਾਂਜੀ ਦੋਸਤੋ, ਸੋਹਣੀ।
ਇਹਦੇ ਥੱਲੇ ਭਾਜੀ ਅੱਠ ਲੀਟਰ ਦੁੱਧ ਆ ਪੱਕਾ, ਅੱਠ ਲੀਟਰ ਦੁੱਧ ਆ, ਕੋਈ ਸੱਤ ਲਾ ਕੇ ਆਪਣੇ ਨਾਲ ਸੌਦਾ ਕਰ ਲਏ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ ਜੀ?
ਸੂਈ ਨੂੰ ਇਹਨੂੰ ਭਾਜੀ ਸਾਢੇ ਤਿੰਨ ਚਾਰ ਮਹੀਨੇ ਹੋਏ ਜੇ, ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਠੀਕ ਹੈ ਜੀ।
ਸੂਏ ਦੀ ਵੀ ਆਪਦੀ ਕੋਈ ਸਮਝ ਲਾ ਲੇ, ਦੂਜੀ ਵੀ ਆਪਦੀ ਸਮਝ ਲਾਵੇ, ਦੁੱਧ ਜਿਹੜਾ ਆਪਦਾ ਦੋ ਡੰਗ ਚੋ ਕੇ ਖੜਿਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹਨੂੰ ਵੀ ਟੀਕਾ ਲੱਗਾ ਜੇ?
ਟੀਕਾ ਭਾਜੀ ਭਰਿਆ ਇਹਨੂੰ ਵੀ ਉਹਨਾਂ ਆਖਿਆ, ਉਹ ਮਹੀਨਾ ਸਵਾ ਮਹੀਨਾ ਹੋਇਆ ਕੱਲ ਹੁਣ ਬੰਦਿਆਂ ਨੇ ਆਪਣੇ ਤੋਂ ਮੱਝ ਖੜੀ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਚਲੋ ਇੰਨਾ ਕੁ ਦੱਸ ਦਿਆ ਕਰੋ ਨਾ ਤੇ।
ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦੇਣਾ ਨਾ, ਕੱਲ ਬੰਦਿਆਂ ਮੱਝ ਖੜੀ ਆਪਣੇ ਤੋਂ, ਆਪਾਂ ਨੂੰ ਮਗਰਲੇ ਘਰਾਂ ਨੇ ਆਖਿਆ ਵੀ ਮਹੀਨੇ ਦੀ ਮੈਂ ਬਣੀ, ਤੇ ਸਾਨੂੰ ਵੀ ਨਾ ਚਲੋ ਸਾਈ ਦੇਤੀ ਉਹਨਾਂ ਬੰਦਿਆਂ ਪਰਸੋਂ, ਤੇ ਅਸੀਂ ਉਹੋ ਜਿਹਾ ਦੱਬ ਪਾਰੀ ਉਹਨੇ ਮੁੱਕਰ ਜਾਣਾ।
ਹਾਂ। ਹੂੰ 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 ਹਾਂਜੀ ਹਾਂਜੀ।
ਉਹ ਮੈਂ ਨਾ ਵੰਡ ਵੁੰਡ ਨਹੀਂ ਪਾਇਆ, ਤੁਹਾਨੂੰ ਪਤਾ ਉਹਨੇ ਮੈਂ ਨਾ ਅੱਟ ਮਾਰਿਆ ਛੋਟਾ ਜਿਹਾ, ਤੇ ਚਲੋ ਜਾਂ ਜੇ ਵੰਡ ਪਾਈਏ ਨਾ, ਜੋ ਡੰਗਰ ਜਾਂ ਡੰਗਰ ਬੋਲ ਪੈਂਦਾ, ਜੇ ਬਣਿਆ ਹੋਵੇ ਤੇ ਅੱਟ ਸੁੱਟ ਦਿੰਦਾ ਮਾਰਦਾ।
ਹਾਂ, ਠੀਕ ਹੈ ਜੀ।
ਤੇ ਮੈਂ ਉਸ ਵੇਲੇ ਤੇਲ ਤੂਲ ਨੂੰ ਪਾਤਾ, ਤੇ ਉਹਨਾਂ ਨੂੰ ਮੈਂ ਆਖਿਆ, ਮੈਂ ਮੈਂ ਉਹਨਾਂ ਜਾ ਕੇ ਚੈੱਕ ਕਰਾਈ ਤੇ ਮੈਂ ਚੌਂ ਮਹੀਨੇ ਦੀ ਗੱਭਣ ਨਹੀਂ, ਮਤਲਬ ਪਹਿਲੀ ਮੈਂ ਬਣੀ ਨਿਕਲ ਆਈ ਆ।
ਚਲੋ ਜੀ, ਪਾਲਟੀ ਬਣ ਕੇ ਨਾਲ।
ਤੇ ਜੇ ਆਪਾਂ ਹੁਣ ਸੱਜਰ ਆਖ ਦਿੰਦੇ ਮਹੀਨੇ ਦੀ ਸੂਈ ਆ, ਤੇ ਫਿਰ ਆਪਾਂ ਝੂਠੇ ਹੋਣਾ ਸੀ ਭਾਈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਫੇਰ ਝੂਠੇ ਹੋਣਾ।
ਹਾਂਜੀ, ਆਪਾਂ ਮੰਨ ਲਓ ਹਾਂ ਅਗਲੇ ਨੂੰ ਦੱਸਿਆ ਵਾ, ਚਲੋ ਗਾੜੀ ਅਗਲੇ ਦੀ ਕਿਸਮਤ ਹੈ ਜੀ।
ਹਾਂ, ਠੀਕ ਹੈ ਜੀ, ਕਿਉਂਕਿ ਚਲੋ ਇੰਨਾ ਕੁ ਕਨਫਰਮ ਹੋ ਜਾਣਾ ਵੀ ਟੀਕਾ ਲੱਗਾ। ਹਾਂ, ਕਿਸਮਤ ਹੀ ਜਾਏਗਾ ਜੀ।
ਹਾਂ ਹਾਂਜੀ ਹਾਂਜੀ।
ਖੋਲੀਏ ਜੀ, ਤੋਰੀਏ। ਅੱਛਾ, ਮੁੱਲ ਦੱਸ ਲਈ ਪਹਿਲਾਂ ਉਹਦਾ।
ਮੁੱਲ ਭਾਜੀ ਬਿਲਕੁਲ ਇਹਦਾ ਛੋਟਾ ਜੈਨੂਅਲ ਭਾਅ ਹੋਊਗਾ।
ਹੂੰ ਹੂੰ
ਇਹਦੀ ਪਚਵੰਜਾ ਹਜ਼ਾਰ ਤੇ ਪਹੁੰਚ ਕਰ ਦਈਏ ਤੇ ਉਹਦਾ ਬਵੰਜਾ ਦੀ ਦੇ ਦਈਏ,
ਅੱਛਾ, ਕਰੀ ਮਾਨਤਾ ਜੀ।
ਤਰਵੰਜਾ ਹਜ਼ਾਰ ਪੂਰੇ ਚ ਪਹੁੰਚ ਜੇ, ਗੱਡੀ ਆਪਦੀ ਲੈ ਲੈ ਪੂਰੇ ਪੰਜਾਹ ਹਜ਼ਾਰ।
ਅੱਛਾ ਜੀ, ਪੂਰੇ ਪੰਜਾਹ ਹਜ਼ਾਰ।
ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਤਰਵੰਜਾ ਹਜ਼ਾਰ ਰੁਪਈਆ ਦੋਸਤੋ, ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਫਿਰ ਪੰਜਾਹ ਹਜ਼ਾਰ ਰੁਪਈਆ। ਆ ਲਓ ਜੀ, ਕਰੋ ਚੈੱਕ। ਅੱਠ ਕਿਲੋ ਦੁੱਧ ਦੱਸਿਆ ਵੀਰ।
ਅੱਠ ਆ ਜੀ, ਅੱਠ ਲੀਟਰ ਦੁੱਧ ਹੈ, ਕੋਈ ਸੱਤ ਲਾ ਲੇ।
ਲਓ ਜੀ, ਕਰੋ ਚੈੱਕ ਦੋਸਤੋ, ਮੈਂ ਦਾ ਵਜਨ ਵਜੂਦ ਕੱਦ ਕਾਠ ਚੈੱਕ ਕਰ ਲਿਓ ਦੋਸਤੋ। ਮੁੱਲ ਬਿਲਕੁਲ ਛੋਟੇ ਛੋਟੇ ਮਿਲਣਗੇ, ਇਹ ਨਾ ਕੋਈ ਗੱਲ ਆਖੇ ਵੀਰ ਕੋਈ ਮੱਝਾਂ ਵੱਡੀਆਂ ਹੋਣਗੇ ਤੇ ਮੁੱਲ ਵੱਡਾ ਹੋ ਜਾਊਗਾ। ਮੁੱਲ ਦੋਸਤੋ ਬਿਲਕੁਲ ਨਾਰਮਲ ਮਿਲਣਗੇ ਜੀ ਇੱਥੋਂ।
ਤਕਰੀਬਨ ਭਾਜੀ ਸੱਤਾਂ ਮਹੀਆਂ ਦੇ ਵਿੱਚ ਤਿੰਨ ਮਹੀਆਂ ਛੋਟੇ ਭਾਅ ਦੀਆਂ ਜੀ, ਤੇ ਚਾਰ ਮਹੀਆਂ ਜੇ ਮਹੀਆਂ ਵੱਡੀਆਂ ਤੇ ਮੁੱਲ ਵੀ ਉਸ ਹਿਸਾਬ ਨਾਲ।
ਅੱਛਾ ਜੀ, ਲਓ ਜੀ, ਕਰੋ ਚੈੱਕ ਜੀ। ਹਲੋ ਜੀ,
ਮੈਂ ਚਲੋ ਜ਼ਿਆਦਾ ਨਹੀਂ ਹੁੰਦਾ, ਜੇ ਇਹਦੀ ਮੈਂ ਦੀ ਸੇਵਾ ਹੋਏ ਤੇ ਮੈਂ ਨੇ ਦੁੱਧ ਨੌ ਦਸ ਲੀਟਰ ਕਰ ਜਾਣਾ, ਤੇ ਅੱਠ ਲੀਟਰ ਵੀ ਕਰਦੇ ਤੇ ਭਾਜੀ ਕਈ ਵਾਰੀ ਸੱਜਣਾ ਮਹੀਆਂ ਲਈ ਦੀਆਂ, ਉਹ ਵੀ ਅੱਠ ਲੀਟਰ ਦਿੰਦੀਆਂ।
ਘਰ ਆਉਣਾ ਜੀ, ਘਰ ਆਉਣਾ। ਲਓ ਜੀ, ਕਰ ਲਓ ਜੀ, ਦੇਂਦੀਆਂ। ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਕਰੋ ਚੈੱਕ ਦੋਸਤੋ। ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ, ਚਾਰੇ ਥਣ ਨਿਖੜਵੇਂ ਗੈਪ 'ਚ ਲੱਗੇ।
ਇਹ ਤੇ ਆਪਣੀ ਸੋਚ ਇਹ ਆ ਵੀ ਚਲੋ ਜਿੰਨੇ ਕੁ ਆਪਣੇ ਨਾਲ ਗਾਹਕ ਜੁੜੇ ਆ ਨਾ, ਜ਼ਿਆਦਾ ਨਹੀਂ ਆ, ਉਹ ਮਾਲ ਨਾਲ ਜੁੜਨ ਵੱਧ ਤੋਂ ਵੱਧ।
ਹਾਂਜੀ ਹਾਂਜੀ। ਲਓ ਆ ਲਓ ਜੀ, ਕਰੋ ਚੈੱਕ ਜੀ ਦੋਸਤੋ।
ਸਾਨੂੰ ਵੀ ਉਹਨਾਂ ਤੋਂ ਮਾਲ ਲੈਣਾ, ਕੋਈ ਡੰਗਰ ਜੇ ਕਿਸੇ ਦੇ ਕਿੱਲੇ ਤੇ ਦਸ ਵਜੇ ਹੋਣਗੇ ਤੇ ਕੋਈ ਸਾਨੂੰ ਵੀ ਲੈਣਾ ਸੌਖਾ ਹੋ ਜਾਊਗਾ।
ਹਾਂਜੀ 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 ਹਾਂਜੀ, ਦੱਸੀਏ ਜੀ ਇਹਦੇ ਬਾਰੇ।
ਹਾਂਜੀ ਹਾਂਜੀ। ਗਾੜੀ ਭਾਜੀ ਦੂਜਾ ਸੂਆ ਜੇ ਉਹਨਾਂ ਦੇ ਕਹਿਣ ਮੁਤਾਬਕ,
ਹਾਂਜੀ,
ਨੀਲੀ ਰਾਵੀ ਪੰਜ ਕਲਿਆਣੀ ਜੇ ਮਹੀਂ ਦੋ ਮੰਨੇ ਚੱਡੇ ਤੇ ਡੱਬ ਆ, ਤੇ ਨਹੀਂ ਅੱਖਾਂ 'ਚ ਨਿਸ਼ਾਨ, ਅੱਖਾਂ ਕਾਲੀਆਂ।
ਠੀਕ ਹੈ ਜੀ। ਤੇ ਅੱਖਾਂ ਦੇ ਵਿੱਚ ਵੀ ਨਿਸ਼ਾਨ ਹੈਗੇ? ਅੱਖਾਂ 'ਚ ਨਹੀਂ ਨਿਸ਼ਾਨ ਹੈਗੇ, ਚਿਹਰੇ ਤੇ ਥੋੜਾ ਨਿਸ਼ਾਨ ਹੈਗਾ ਚਿਹਰੇ ਤੇ। ਹਾਂਜੀ, ਠੀਕ ਹੈ ਜੀ।
ਹਾਂ, ਤੇ ਬਾਕੀ ਭੈਣ ਭਰਾਵਾਂ ਦੀ ਗਾੜੀ ਆ।
ਠੀਕ ਹੈ ਜੀ। ਦੋਸਤੋ, ਵਜਨ ਵਜੂਦ ਵਾਲੀ ਆ ਪੂਰੀ ਫੁੱਲ।
ਤੇ ਰਿੰਗ ਸਿੰਘ ਰਿੰਗ ਸਿੰਘ ਬਹੁਤ ਸੋਹਣਾ।
ਹਾਂਜੀ
ਇਹ ਭਾਜੀ ਮੇਰੇ ਹਿਸਾਬ ਨਾਲ ਏਡੀ ਮੈਂ ਸੱਜਰ ਆ ਨਾ ਜਿਹੜੀ ਇੱਕ ਪੱਚੀ ਦੀ ਆਉਣੀ ਆ, ਘੱਟ ਨਹੀਂ ਆਉਣੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਦੁੱਧ ਹੁਣ ਇਹਦੇ ਥੱਲੇ ਹੈਗਾ ਜੀ ਸੱਤ ਲੀਟਰ, ਸੱਤ ਲੀਟਰ ਪੱਕਾ ਦੁੱਧ ਆ, ਮਿਲਦੀ ਪਹਾੜੇ ਤੇ ਆ, ਧਾਰ ਤੇ ਆ।
ਦੁੱਧ ਕਿੰਨਾ ਜੀ ਹੁਣ ਦੇ ਸੱਤ ਲੀਟਰ। ਹਾਂਜੀ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਵੀ ਕੋਈ ਚਾਰ ਮਹੀਨੇ ਹੋਏ ਜੇ, ਕੋਈ ਸਾਢੇ ਚਾਰ ਚਾਰ ਮਹੀਨੇ ਹੋਏ।
ਚਾਰ ਸਾਢੇ ਚਾਰ ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਅੱਛਾ ਜੀ, ਇਹ ਵੀ ਅੱਗੇ ਇਹਦੀ ਏ ਆਈ ਹੋਈ ਹੈ?
ਦੁੱਧ ਭਾਜੀ ਸੱਤ ਲੀਟਰ।
ਹਾਂਜੀ, ਇਹਦੀ ਵੀ ਹੋਈ ਆ।
ਠੀਕ ਹੈ ਜੀ।
ਤੁਹਾਨੂੰ ਦੱਸਿਆ ਵੀ ਤਕਰੀਬਨ ਆਪਾਂ ਮਾਲ ਜਿਹੜਾ ਲੈਣਾ ਜਾਂ ਤੇ ਏ ਆਈ ਹੋਈ ਹੁੰਦੀ ਆ, ਤੇ ਜੇ ਨਾ ਆਈ ਹੋਵੇ ਤੇ ਆਪਾਂ ਕਰਾ ਵੀ ਦਿੰਦੇ ਹੁੰਦੇ ਆ।
ਹੂੰ ਠੀਕ ਹੈ ਜੀ।
ਹਾਂਜੀ, ਡੰਗਰ ਬੋਲਿਆ ਹੋਵੇ ਤਾਂ ਆਪਾਂ ਕਰਾ ਦਈਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਕਿਸੇ ਵੇਲੇ ਡੰਗਰ ਜੇ ਦਿਹਾੜੀ ਡੰਗਰ ਰਹਿ ਜੇ, ਕੋਈ ਆਪਣਾ ਭੈਣ ਭਰਾ ਲੈ ਜਾਂਦਾ ਤੇ ਚਲੋ ਕਈ ਵਾਰੀ ਕੋਈ ਉਹ ਚੀਜ਼ ਦਾ ਟਾਈਮ ਹੁੰਦਾ ਵਾ ਕਈ ਵਾਰੀ ਉਹ, ਹਾਂ ਹਾਂ ਹਾਂ, ਉਸੇ ਵੇਲੇ ਭਰਾਇਆ ਜਾਵੇ, ਵਧੀਆ ਗੱਲ ਹੁੰਦੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਚਲੋ ਜੇ ਪਹੂ ਇੱਥੇ ਆ ਕੇ ਹੀਟ ਚ ਆਉਂਦਾ ਤਾਂ ਫਿਰ ਟੀਕਾ ਨੂੰ ਭਰਾਇਆ ਵੀ ਜਾਂਦਾ ਮੌਕੇ ਤੇ, ਠੀਕ ਹੈ ਜੀ।
ਜੇ ਕਈ ਵਾਰੀ ਟਾਈਮ ਲੰਘ ਜੇ ਫੇਰ ਡੰਗਰ ਮੰਨ ਲਓ ਹਾਂ ਫੇਰ ਕੱਢ ਜਾਂਦਾ।
ਹਾਂਜੀ ਹਾਂਜੀ ਹਾਂਜੀ। ਫਿਰ ਚਲੋ ਵੀਹ ਪੱਚੀ ਦਿਨ ਫਿਰ ਕੱਢ ਜਾਂਦਾ ਅਗਲਾ ਹੈ।
ਹਾਂ,
ਹਾਂ, ਤੇ ਇਹਦਾ ਬੱਚਾ ਹੈਗਾ ਜੀ?
ਨਹੀਂ ਇਹਦਾ ਨਹੀਂ ਬੱਚਾ ਜੀ, ਮਿਲਦੀ ਭਾੜੇ ਤੇ ਜੀ।
ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ।
ਹਾਂਜੀ ਹਾਂਜੀ, ਸੱਤ ਕਿਲੋ ਜੀ ਸੂਆ ਭੈਣ ਭਰਾਵਾਂ ਦੇ ਗਾੜੀ ਆ, ਕੋਈ ਦੂਜਾ ਲਾਵੇ, ਤੀਜਾ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵਰਤੇ।
ਹਾਂਜੀ। ਦੁੱਧ ਸੱਤ ਕਿੱਲੋ, ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਇਹਦਾ ਵੀ ਛੋਟਾ ਹੀ ਆ ਬਿਲਕੁਲ।
ਹਾਂਜੀ
ਇਹਦੀ ਵੀ ਭਾਜੀ ਕੋਈ ਪਚਵੰਜਾ ਨਹੀਂ, ਸੱਠ ਨਹੀਂ, ਕੋਈ ਕੁਛ ਨਹੀਂ, ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜਾ।
ਹਾਂਜੀ। ਠੀਕ ਹੈ ਜੀ।
ਗੱਡੀ ਆਪਦੀ ਲੈ ਆਵੇ ਤੇ ਪੂਰੇ ਪੰਜਾਹ ਹਜ਼ਾਰ ਦੀ,
ਪੂਰੇ ਪੰਜਾਹ ਹਜ਼ਾਰ ਦੀ। ਲਓ ਜੀ ਦੋਸਤੋ, ਆਫਰਾਂ ਲਾਤੀਆਂ ਵੀਰ ਨੇ, ਤਰਵੰਜਾ ਹਜ਼ਾਰ ਰੁਪਈਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਗੱਡੀ ਵੀਰ ਆਪਣੀ ਲੈ ਆਵੇ ਫਿਰ ਪੰਜਾਹ ਹਜ਼ਾਰ ਰੁਪਈਆ। ਚੈੱਕ ਕਰਿਓ, ਮੈਂ ਤਾਂ ਕੱਦ ਕਾਠ ਵਜਨ ਵਜੂਦ ਪੂਰਾ ਫੁੱਲ ਹੈ ਵੀ, ਬੋਡੀ weight ਪੂਰੇ ਵੱਡੇ ਢਾਂਚੇ ਦੀ, ਚੈੱਕ ਕਰ ਲਓ ਜੀ।
ਪੂਰੀ ਵੱਡੀ ਮੱਝ ਹੈ।
ਲਓ ਜੀ, ਕਰੋ ਚੈੱਕ।
ਬਾਕੀ ਸਨਾ ਪੱਲੋਂ ਠੰਡੀ ਸੀਲ ਪੂਰੀ।
ਦੋਸਤੋ, ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਮੁੱਲ ਬਿਲਕੁਲ ਛੋਟੇ ਛੋਟੇ ਤੇ ਮੱਝਾਂ ਦਾ ਦੋਸਤੋ ਕੱਦ ਕਾਠ ਪੂਰਾ ਫੁੱਲ ਹੈ ਵੀ, ਬੋਡੀ weight।
ਮਈਆਂ ਭਾਜੀ ਸੱਤ ਆ ਤੇ ਤਿੰਨ ਮਈਆਂ ਲਈਆਂ ਵਾ, ਉਹ ਵੀ ਛੋਟੇ ਭਾਅ ਦੀਆਂ।
ਹਾਂਜੀ ਠੀਕ ਹੈ ਜੀ। ਲਓ ਜੀ, ਕਰੋ ਚੈੱਕ ਜੀ।
ਏਦਾਂ ਵਾ ਵੀ ਉਹ ਮਾਲ ਹੁਣ ਸਵੇਰੇ ਮਈਆਂ ਚੋਈਆਂ, ਸ਼ਾਮੀ ਚੋਣੀਆਂ ਫੇਰ।
ਸਾਰੀਆਂ ਵੈਰਾਈਟੀਆਂ ਮਿਲਣਗੀਆਂ ਜੀ, ਨਿੱਕੇ ਨਿੱਕੇ ਭਾਅ ਵੀ ਮਿਲਣਗੇ, ਵੱਡੇ ਭਾਅ ਵੀ, ਕੱਦ ਕਾਠ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਜੀ ਆਪਦੀ ਤਸੱਲੀ ਕਰਕੇ ਖੜੇ, ਆਪਾਂ ਮਾਲ ਦੋ ਟਾਈਮ ਚੋ ਕੇ ਲਿਆਈਦਾ ਭਾਜੀ ਆਪਦਾ,
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਜੀ। ਆਹ ਵੇਖੋ ਜੀ ਦੋਸਤੋ।
ਕਿਉਂਕਿ ਮਾਲ ਆਪਣਾ ਦੂਰ ਨੇੜੇ ਜਾਣਾ ਹੁੰਦਾ, ਇਸ ਕਰਕੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹਦੇ ਥੱਲੇ ਕਿੰਨਾ ਗਿਆ
ਹਾਂਜੀ ਹਾਂਜੀ। ਲਓ ਜੀ, ਚੈੱਕ ਕਰੋ ਜੀ। ਵੇਖੋ ਦੋਸਤੋ, ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ। ਤਰਵੰਜਾ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ।
ਮਾਲ। ਤੇ ਭਾਜੀ ਆਪਣਾ ਤੀਜੇ ਦਿਨ ਹੋ ਜੇ ਨਾ, ਤਿੰਨ ਚਾਰ ਦਿਨ, ਤਿੰਨ ਦਿਨ ਹੋਏ ਵੀਡੀਓ ਪਾਈ ਨੂੰ, ਤੇ ਭੈਣ ਭਰਾ ਫੋਨ ਲਾਉਣ ਲੱਗ ਪੈਂਦੇ ਉਸੇ ਵੇਲੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ ਜੀ। ਹਾਂਜੀ, ਦਸੀ।
ਭਾਜੀ ਉਹਨਾਂ ਦੇ ਕਹਿਣ ਮੁਤਾਬਕ ਸੂਆ ਪਹਿਲਾਂ ਝੋਟੀ ਦਾ ਪੱਕ ਕੇ ਸੂਈ ਆ,
ਹਾਂਜੀ
ਅਗਲਾ ਦੂਜਾ ਲਾਵੇ, ਤੀਜਾ ਲਾਵੇ, ਅੱਠਵਾਂ ਲਾਵੇ, ਦਸਵਾਂ ਲਾਵੇ, ਆਪਦੀ ਸਮਝ ਵਰਤੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹਨੇ ਕਿਸੇ ਨੇ ਮੁੜ ਕੇ ਆਖਣਾ ਨਾ ਮੱਝ ਖੜੀ ਤੋਂ ਕਈ ਆਖ ਦਿੰਦੇ ਯਾਰ ਇਹ ਕੀ ਲੈ ਆਇਆ, ਉਹਨੂੰ ਅਗਲਾ ਨਾਲ ਹੀ ਲੈ ਆਵੇ।
ਹੂੰ ਨਾਲ ਲੈ, ਠੀਕ ਹੈ ਜੀ, ਠੀਕ ਹੈ ਗੱਲ,
ਠੀਕ ਆ, ਆਪਦਾ ਜਿਹੜੀ ਚੀਜ਼ ਚੰਗੀ ਲੱਗਦੀ ਵੇਖ ਕੇ ਲਵੇ ਜੀ ਆਪ।
ਵਧੀਆ ਗੱਲ ਹੈ ਜੀ।
ਹਾਂਜੀ, ਆਪਾਂ ਨਹੀਂ ਆਂਦੇ ਭਾਜੀ, ਦੱਸਾਂ ਗੱਲ ਕੀ, ਆਪਣੀ ਇਹ ਗੱਲ ਹੁੰਦੀ ਆ, ਆਪਾਂ ਅਗਲੇ ਨੂੰ ਆਨੇ ਆ ਵੀ ਭਾਊ ਤੈਨੂੰ ਮਿਲਣੋਂ ਨਹੀਂ ਰਹਿਣੀ ਤੇ ਆਪਣੀ ਅੰਜਲ, ਮੇਨ ਗੱਲ ਦੀ ਅੰਜਲ, ਜਿੱਥੇ ਅੰਜਲ ਹੋਇਆ ਕਿ ਬਸ ਬਸ।
ਠੀਕ ਹੈ ਜੀ। ਜਿੱਥੇ ਇਹਦਾ ਕਰਮਾਂ ਦਾ ਦਾਣਾ ਪਾਣੀ ਆਇਆ ਚਲੇ ਜਾਣਾ। ਹਾਂਜੀ
ਬਾਕੀ ਇਹ ਆਪਾਂ ਨੂੰ ਇਹ ਚੀਜ਼ ਤੇ ਮਾਣ ਹੁੰਦਾ ਵਾ ਵੀ ਆਪਾਂ ਆਪਦੇ ਨਗਰ ਦੀ ਨਿਰਖ ਪਰਖ ਕੀਤੀ ਨਹੀਂ, ਜੋ ਵੀ ਉਹ ਦੱਸੀਦਾ ਤੇ ਆਪਣਾ ਭਾਅ ਜਾਇਜ਼ ਆ ਤੇ ਆਪਾਂ ਜਾਇਜ਼ ਹੀ ਰੱਖਣਾ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਜੀ?
ਦੁੱਧ ਭਾਜੀ ਇਹ ਥੱਲੇ ਸੱਤ ਲੀਟਰ ਦੇ, ਮਗਰੇ ਦੇ ਕੱਟਾ ਜੀ।
ਹਾਂਜੀ। ਅੱਛਾ ਜੀ, ਆਹ ਬੱਚਾ ਤਾਂ ਲਿਓ ਜੀ, ਬੱਚਾ ਉਠਾਈ ਆਹ ਲਓ ਜੀ, ਆ ਜੇ ਕੱਟਾ ਦੇ ਮਗਰ।
ਨਹੀਂ ਉਹ ਆ ਜੀ ਬੱਚਾ ਨੂੰ ਭਾਜੀ ਤਿੰਨ ਮਹੀਨੇ ਹੋਏ ਜੇ ਭੈਣ ਭਰਾਵਾਂ ਦੇ ਗਾੜੀ, ਕੋਈ ਤਿੰਨਾਂ ਦੀ ਲਾ ਲੇ, ਚੌਂ ਦੀ ਲਾ ਲੇ, ਭਾਵੇਂ ਸਾਲ ਦੀ ਲਾ ਲੇ, ਆਪਦੀ ਸਮਝ ਵਰਤੇ ਜੀ।
ਲਓ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸੱਤ ਲੀਟਰ ਦੁੱਧ ਪੱਕਾ।
ਸੱਤ ਕਿਲੋ ਦੁੱਧ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਕਰਨਾ ਜੀ?
ਤੇ ਮੁੱਲ ਵੀ ਭਾਜੀ ਮਿਲਦੀ ਜੇ, ਮੈਂ ਬੱਚਾ ਵੀ ਪਾਉਂਦੀ ਜੇ ਤੇ ਭਾੜੇ ਤੇ ਮਿਲਦੀ।
ਤੇ ਪਹਾੜੇ ਦੇ ਮਿਲ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਹਾਂ ਹਾਂ, ਆਪਾਂ ਦੱਸਣਾ ਜੀ ਅਗਲੇ ਨੂੰ ਕਲੀਅਰ, ਆਪਾਂ ਸ਼ੀਸ਼ਾ ਦਿਖਾ ਦੇਣਾ ਇੱਕ ਵਾਰੀ ਸਾਰ।
ਤੇ ਉਹ ਦੋਵੇਂ ਜਿੱਦਾਂ ਕਿਸੇ ਦੀ ਇੱਛਾ। ਚਲੋ ਠੀਕ, ਵਧੀਆ ਗੱਲ, ਵਧੀਆ ਗੱਲ।
ਹਾਂ, ਮੁੱਲ ਭਾਜੀ ਇਹਦੀ ਬੱਚੇ ਦੇ ਹਿਸਾਬ ਨਾਲ ਕਰਦੀ ਸੱਠ ਚ ਪਹੁੰਚ।
ਕਿੰਨਾ ਮੁੱਲ ਕਰਨਾ ਜੀ? ਸੱਠ ਚ ਪਹੁੰਚ। ਹਾਂਜੀ, ਬਿਲਕੁਲ ਜਾਇਜ਼ ਹੈ ਜੀ,
ਭਾਜੀ ਬਿਲਕੁਲ ਹੀ ਜਿਹੜਾ ਆਨੇ ਚੋਂ ਆਨਾ ਕੱਢ ਕੇ ਆਪਾਂ ਇਹ ਨਹੀਂ ਵੀ ਆਖ ਦਾਂਗੇ ਵੀ ਵੀਡੀਓ ਦੇ ਰੇਟ ਆਪਾਂ ਮੁੰਨੇ ਕੀਤੇ ਤੇ ਫੇਰ ਘਟਾਉਣਾ, ਪੂਰੇ ਤਰਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ।
ਇੱਕੇ ਵਾਰ। ਹਾਂ ਹਾਂਜੀ, ਇਹ ਵੀ ਤਰਵੰਜਾ ਹਜ਼ਾਰ, ਪੂਰੇ ਪੰਜਾਹ ਹਜ਼ਾਰ।
ਗੱਡੀ ਆਪਦੀ ਲਵੇ ਪੂਰੇ ਪੰਜਾਹ ਹਜ਼ਾਰ ਦੀ ਆ, ਪੰਜ ਹਜ਼ਾਰ ਦਾ ਕਟਾ ਜੇ ਪੰਤਾਲੀ ਹਜ਼ਾਰ ਚ ਮੈਂ ਰਹਿਣੀ ਜੀ।
ਲਓ ਜੀ, ਠੀਕ ਹੈ, ਕੱਢੋ ਜੀ ਬਾਹਰ।
ਹੂੰ
ਦੋਸਤੋ, ਇਹਦੀ ਵੀ ਕਰਮਾਂ ਦੀ ਪਹੁੰਚ ਹੋਊਗੀ ਤਰਵੰਜਾ ਹਜ਼ਾਰ ਰੁਪਏ ਦੇ ਵਿੱਚ, ਤੇ ਗੱਡੀ ਕੋਈ ਵੀਰ ਆਪਣੀ ਲਿਆਂਦਾ ਫਿਰ ਪੰਜਾਹ ਹਜ਼ਾਰ ਰੁਪਇਆ। ਦੋਸਤੋ, ਕੱਟਾ ਵੀ ਦੋਸਤੋ ਚੰਗਾ ਰਾਜੀ ਹੈ।
ਬਾਕੀ ਭਾਈ ਜਿਹਨੇ ਵੀ ਡੰਗਰ ਲੈਣਾ ਭੈਣ ਭਰਾ ਜੋ ਵੀਡੀਓ ਪੁੱਜਦੀ ਘੰਟੇ ਦੇ ਵਿੱਚ ਫੋਨ ਲਾ ਦੇ, ਮੁੜ ਕੇ ਕਈ ਨਾ ਗੁੱਸਾ ਕਰਦੇ ਭੈਣ ਭਰਾ ਵੀ ਸਾਨੂੰ ਦੱਸਿਆ ਨਹੀਂ ਆ।
ਠੀਕ ਹੈ ਜੀ,
ਭਾਜੀ ਹਰ ਤੋਂ ਇੰਨਾ ਟਾਈਮ ਨਹੀਂ ਹੁੰਦਾ, ਸਾਡਾ ਸ਼ਡਿਊਲ ਬਹੁਤ ਜ਼ਿਆਦਾ ਬਿਜੀ ਆ ਤੇ ਹੱਥ ਤੋਂ ਨਹੀਂ ਫੋਨ ਹੁੰਦਾ ਜੀ ਇਕੱਲੇ ਇਕੱਲੇ ਨੂੰ ਭੈਣ ਭਰਾ ਨੂੰ।
ਠੀਕ ਹੈ ਜੀ। ਲਓ ਜੀ, ਕਰੋ ਜੀ। ਠੀਕ ਠੀਕ ਠੀਕ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ ਜੀ। ਹਾਂ, ਲਓ ਜੀ, ਕਰੋ ਚੈੱਕ।
ਬਾਕੀ ਚਲੋ ਮਹਾਰਾਜ ਕਿਰਪਾ ਕਰੇ, ਆਉਣ ਵਾਲੇ ਸਮੇਂ 'ਚ ਆਪਾਂ ਨਾ ਸ਼ਾਇਦ ਵੀਹਾਂ ਦਿਨਾਂ ਮਹੀਨੇ ਤੀਕਰ ਕਰ ਦੇਣਾ ਤਾਂ ਵੀ ਜਦੋਂ ਵੀਡੀਓ ਪਾਉਣੀ ਨਾ, ਵੀਡੀਓ ਤੇ ਇੱਕ ਦਿਨ ਪਹਿਲਾਂ ਭਾਵੇਂ ਤੁਹਾਨੂੰ ਵੀਡੀਓ ਬਣਾ ਕੇ ਮੈਂ ਪਾ ਦਾਂ ਤੇ ਭਾਵੇਂ ਤੁਸੀਂ ਆ ਜਾਓ, ਆਪਾਂ ਇੱਕ ਦਿਨ ਦੱਸ ਦਿਆ ਕਰਨਾ ਵੀ ਇੰਨੇ ਡੰਗਰਾਂ ਦਾ ਲਾਟ ਨਿਕਲਣਾ ਜੀ, ਤੇ ਆਪਣੇ ਤੋਂ ਭਾਵੇਂ ਪਹਿਲਾਂ ਹੀ ਆ ਜੇ ਭੈਣ ਭਰਾ।
ਹਾਂਜੀ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਊਗਾ ਜੀ ਪ੍ਰੋਗਰਾਮ ਸਾਰੇ, ਹੈ ਨਾ?
ਹਾਂਜੀ ਹਾਂਜੀ ਕਰਾਂਗੇ ਜੀ, ਕਰਾਂਗੇ ਕਰਾਂਗੇ, ਗੁਰੂ ਸਾਹਿਬ ਕਿਰਪਾ ਕਰਨ ਕੋਈ ਨਹੀਂ।
ਠੀਕ ਹੈ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ, ਸੂਆ ਪਹਿਲਾ, ਦੁੱਧ ਸੱਤ ਕਿਲੋ, ਤਰਵੰਜਾ ਹਜ਼ਾਰ ਚ ਪਹੁੰਚ, ਬੱਚਾ ਮਗਰ ਕੱਟਾ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈਂਦਾ ਫਿਰ ਪੰਜਾਹ ਹਜ਼ਾਰ ਰੁਪਈਆ। ਹਾਂਜੀ, ਇਹਦੇ ਬਾਰੇ ਦੱਸੀਏ।
ਗਾੜੀ ਭਾਜੀ ਵੱਡੀ ਮੈਂ ਜੀ, ਪੂਰੀ ਵੱਡੀ ਮੈਂ,
ਹਾਂਜੀ। ਹੂੰ
ਤੇ ਸੀਲ ਸਲਾਹ ਏਡੀ ਆ ਵੀ ਗੱਲਾਂ ਹੀ ਛੱਡ ਦੋ।
ਠੀਕ ਹੈ ਜੀ।
ਤੇ ਦੁੱਧ ਭਾਜੀ ਭਾਵੇਂ ਸੱਤ ਆ, ਆਪਾਂ ਛੇ ਲੀਟਰ ਦੁੱਧ ਆਖਾਂਗੇ।
ਹੂੰ ਛੇ ਲੀਟਰ ਹੈ ਨਾ?
ਹਾਂਜੀ ਹਾਂਜੀ ਛੇ ਲੀਟਰ ਦੁੱਧ ਆਖਾਂਗੇ ਤੇ ਸੀਲ ਸਲਾ ਕੇ ਜਿਹੜੀ ਪੂਰੀ।
ਠੀਕ ਹੈ ਜੀ। ਹਾਂਜੀ, ਸੂਆ ਕਿੰਨਵਾਂ?
ਤੇ ਸੂਆ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਉਹਨਾਂ ਆਖਿਆ, ਤੀਜਾ ਲਾਵੇ, ਚੌਥਾ ਲਾਵੇ, ਕੋਈ ਦਾਵਾਂ ਲਾਵੇ, ਆਪਦੀ ਸਮਝ ਬੈ।
ਸੂਆ ਤੇ ਆਪਾਂ ਚਲੋ ਗਾੜੀ ਚੀਜ਼ ਹਰ ਇੱਕ ਬੰਦੇ ਨੂੰ ਵਿਖਾ ਹੀ ਦਈਦੀ, ਆਪਣੀ ਸਮਝ ਲਾ ਲੈ ਹਨਾ, ਜਿਹੜਾ ਵੀ ਕਹੋ ਤੁਸੀਂ ਵੀ।
ਹਾਂ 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 ਆਪਦਾ ਜੀ ਮੈਂ ਦੇ ਬੋਡੀ ਸਟਰਕਚਰ ਤੋਂ ਮੈਂ ਦੇ ਮੂੰਹ ਮਾਰ ਅਗਲਾ ਹਿਸਾਬ ਲਾ ਲੇ, ਜੇ ਡੰਗਰ ਪੱਕਾ ਹੋਵੇ ਤੇ ਭਾਜੀ ਡੰਗਰ ਢਲ ਜਾਂਦਾ ਸਰੀਰ ਤੋਂ।
ਹਾਂ, ਠੀਕ ਹੈ ਜੀ, ਟਲ ਜਾਂਦਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹਦਾ ਬੱਚਾ ਹੈਗਾ ਜੀ?
ਨਹੀਂ ਇਹ ਵੀ ਬੱਚੇ ਤੋਂ ਬਣਾ ਜੀ।
ਇਹ ਬਿਨਾਂ ਬੱਚੇ ਤੋਂ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹ ਭਾਜੀ ਛੋਟੇ ਛੋਟੇ ਭਾਅ ਦੀਆਂ ਤਿੰਨੇ।
ਅੱਛਾ ਜੀ।
ਇਹ ਫੋਨ ਬੜੇ ਆਏ ਸੀ, ਆਪਾਂ ਬੂਰੀ ਪਾਈ ਸੀ ਨਾ ਪਹਿਲੇ ਵੀਡੀਓ 'ਚ, ਤੇ ਬੂਰੀ ਦਾ ਕਰਕੇ ਬਹੁਤ ਫੋਨ ਆਇਆ ਤੇ ਗੁੱਸੇ ਕਈ ਭੈਣ ਭਰਾ ਕਈ ਦੇ, ਤੇ ਉਹਦਾ ਇੱਕ ਮੈਂ ਇਹਦੇ ਮਗਰ ਬੂਰਾ ਕੱਟਾ ਵਾ।
ਹਾਂਜੀ ਹਾਂਜੀ ਹਾਂਜੀ। ਹਾਂ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਇਹਦਾ ਭਾਅ ਭਾਜੀ ਪੰਜਾਹ ਹਜ਼ਾਰ ਚ ਕਰ ਦਈਏ ਪਹੁੰਚ ਦੀ।
ਨਹੀਂ, ਫਿਰ ਪੰਜਾਹ ਤੋਂ ਜ਼ਿਆਦਾ ਹੋ ਗਿਆ, ਪੰਜਾਹ ਤੋਂ ਜ਼ਿਆਦਾ ਹੋ ਗਿਆ, ਜਾਇਜ਼ ਕਰੀਏ।
ਹਾਂਜੀ ਜਾਇਜ਼ ਕਰੀਏ ਹੋਰ। ਚਲੋ ਭਾਈ ਇਹਨੂੰ ਘੱਟ ਨਹੀਂ ਜੀ ਹੋਣੀ, ਭਾਵੇਂ ਅਗਲਾ ਲਵੇ ਤੇ ਭਾਵੇਂ ਨਾ ਲਵੇ, ਪੂਰੇ ਪੰਤਾਲੀ ਹਜ਼ਾਰ ਚ ਪਹੁੰਚ ਜੇ, ਬਤਾਲੀ ਦੀ ਦੇ ਦਾਂਗੇ, ਚੁਤਾਲੀ ਚ ਪਹੁੰਚ ਕਰਦਾ ਇਕਤਾਲੀ ਦੀ ਦੇ ਦਾਂਗੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂ, ਲਓ ਜੀ, ਹੋਰ ਹੈਗੀ ਜੀ, ਵੇਖ ਲਓ ਹੁਣ ਕੋਈ।
ਨਹੀਂ ਮੈਂ ਨਾ ਜੀ ਆਪਾਂ ਲਾਤਾ।
ਮੈਂ ਨਾ ਚਾਲੀ ਚਾਲੀ ਲਾ ਦਈਏ।
ਨਹੀਂ ਨਹੀਂ ਚਾਲੀ ਬੰਨਿਆ ਫਿਰ ਬਚਣਾ ਨਹੀਂ ਕੁਛ, ਇਹੋ ਹਜ਼ਾਰ ਬਚਣਾ ਜੀ ਸਾਨੂੰ, ਇਹੋ ਹਜ਼ਾਰ ਬਚਣਾ, ਇਹੋ ਹਜ਼ਾਰ ਲੈਣਾ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਹਲੋ ਦੋਸਤੋ, ਕੱਦ ਕੱਦ ਮੈਂ ਤਾਂ ਚੈੱਕ ਕਰ ਲਿਓ। ਛੇ ਕਿਲੋ ਦੁੱਧ ਵੀਰ ਜੀ,
ਹਾਂਜੀ ਛੇ ਲੀਟਰ ਦੁੱਧ।
ਛੇ ਕਿਲੋ ਦੁੱਧ, ਤੇ ਕਿੰਨਾ ਰੇਟ ਕੀਤਾ ਜਿਹਦਾ? ਇਕਤਾਲੀ ਹਜ਼ਾਰ ਚ ਪਹੁੰਚ,
ਹਾਂਜੀ ਨਹੀਂ ਚੁਤਾਲੀ ਹਜ਼ਾਰ ਚ ਪਹੁੰਚ ਤੇ ਉਦਾਂ ਇਕਤਾਲੀ।
ਚੁਤਾਲੀ ਹਜ਼ਾਰ ਚ ਪਹੁੰਚ ਤੇ ਉਦਾਂ ਇਕਤਾਲੀ ਹਜ਼ਾਰ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਲਓ।
ਸੂਈ ਨੂੰ ਭਾਜੀ ਇਹਨੂੰ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ ਅਜੇ ਬੱਚਾ ਨਹੀਂ ਹੈਗਾ ਮਿਲਦੀ ਭਾਰੇ ਤੇ।
ਠੀਕ ਹੈ ਜੀ। ਇਹ ਆਈ ਹੋਈ ਜੀ ਇਹਦੀ?
ਹਾਂਜੀ ਹੋਈ ਦੱਸੀ ਆ ਜੀ ਉਹਨਾਂ ਕੋਈ ਡੇਢ ਕੁ ਮਹੀਨੇ ਦੱਸੀ ਆ, ਸ਼ਾਇਦ ਮੈਂ ਹੋਵੇ ਵੀ ਗੱਭਣ, ਕਿਉਂਕਿ ਮੈਂ ਆਈ ਆ, ਮੈਂ ਪੱਠੇ ਪੁੱਠੇ ਖਾਦੇ, ਮੈਂ ਥੋੜ੍ਹਾ ਦੂਜੀਆਂ ਮਹੀਆਂ ਨੂੰ ਰੱਜਦੀ ਜ਼ਿਆਦਾ।
ਠੀਕ ਹੈ ਜੀ।
ਪਰ ਟਾਈਮ ਤੇ ਭਾਜੀ ਚੀਜ਼ ਚੈੱਕ ਹੁੰਦੀ ਆ, ਆਪਾਂ ਗਾਰੰਟੀ ਨਹੀਂ ਦੇਣੀ।
ਠੀਕ ਹੈ ਜੀ।
ਜਿਹੜੀ ਇੱਕ ਗੱਲ ਹੋਰ ਦੱਸ ਦੇਣੇ, ਜਿਹੜੀ ਮੈਂ ਗੱਭਣ ਹੋਊਗੀ ਨਾ, ਬਕਾਇਦਾ ਆਪਣੇ ਕੋਲ ਉਹਦੀ ਵੀਡੀਓ ਬਣੀ ਹੋਊਗੀ, ਆਪਣੇ ਤੋਂ ਪ੍ਰੂਫ ਹੋਊਗਾ।
ਠੀਕ ਹੈ ਜੀ। ਹਾਂ, ਠੀਕ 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 ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਬਿਲਕੁਲ ਨਾਰਮਲ ਜਿਹਾ ਰੇਟ ਇਹਦਾ ਵੀਰ ਨੇ ਕੀਤਾ ਵਾ। ਬਾਕੀ ਦੋਸਤੋ ਤੁਹਾਨੂੰ ਪਤਾ ਵਾ ਦੁੱਧ ਵੀ ਆ, ਮੱਝ ਵੀ ਆ, ਚਲੋ ਹੈ ਨਾ, ਤੇ ਹਰ ਇੱਕ ਚੀਜ਼ ਮਿਲਣੀ ਤੁਹਾਨੂੰ, ਛੋਟਾ ਭਾਅ ਵਾ।
ਹਾਂਜੀ।
ਇਹ ਤੋਂ ਅੱਗੇ ਵੀ ਜੀ ਦੱਸੀਏ।
ਇਹ ਤੋਂ ਕਿ ਭਾਈ ਤਾਜੀ ਸੂਈ ਮੈਂ ਜੇ ਗਿੱਲਾ ਹੀ ਨਾੜੂ ਜੀ,
ਹੂੰ
ਸੂਈ ਜੇ ਭਾਜੀ ਕੱਲ ਦੀ ਮੈਂ, ਆਹ ਵੇਖ ਲਓ
ਅੱਛਾ ਜੀ, ਆਹ ਬੱਚਾ ਦਾ। ਠੀਕ ਹੈ ਜੀ। ਹਾਂ, ਲੋਹੇ ਲੋਹਾ ਜਿਹੜਾ ਪਸ਼ੂ ਆਉਂਦੇ ਨੇ।
ਆਪਣਾ ਲੋਹੀ, ਲੋਹੀ ਨਹੀਂ ਹੁੰਦੀ ਜਿੱਦਾਂ ਮੱਝ ਜਾਂ ਮਾਲੀ।
ਹਾਂ, ਲਓ ਜੀ, ਚੈੱਕ ਕਰ ਲਓ।
ਹਾਂਜੀ, ਆਹ ਥੋੜਾ ਜਿਹਾ ਨਾ ਮੱਝ ਨੇ ਪੈਰ ਜਿਹਾ ਰੱਖਤਾ ਬੱਚੇ ਦੇ, ਆ ਗੱਡੀ ਦੇ ਵਿੱਚ ਆਉਂਦੇ ਆ ਨਾ।
ਮੱਝ ਨੇ ਪੈਰ ਲੱਤ ਤੇ ਦੇਤਾ ਕਰਕੇ ਬੱਚੇ ਦੀ ਥੋੜੀ ਜਿਹੀ ਦਰਦ ਮਹਿਸੂਸ ਕਰਦਾ ਵਾ।
ਹਾਂਜੀ ਹਾਂਜੀ, ਤਾਂ ਕਰਕੇ ਆ ਲਾ ਦਿੰਨੇ ਟੀਕਾ ਜਿਹਾ, ਕੋਈ ਗੱਲ ਨਹੀਂ ਜੀ।
ਬਾਕੀ ਦੋਸਤੋ ਬਿਲਕੁਲ ਤਾਜ਼ੀ ਸੂਈ ਜੇ।
ਬਾਕੀ ਦੁੱਧ ਤਾਂ ਵਧੀਆ ਚੰਗਾ ਬੋਲਾ ਭਾਜੀ।
ਹਾਂਜੀ, ਕਿੰਨਾ ਜੇ ਬੋਲਾ ਜੀ?
ਆਪਾਂ ਐਵੇਂ ਦਸ ਆਖੀ ਜਾਈਏ, ਸੂੰਦੀ ਮੈਂ ਥੱਲੇ ਦਸ ਬਾਰਾਂ ਆਖ ਦਿੰਦੇ ਆ, ਤੁਹਾਨੂੰ ਪਤਾ ਥਾਨੂੰ ਨਹੀਂ ਸਾਫ਼ ਕੀਤੇ ਹੁੰਦੇ, ਆਪਾਂ ਕਿਸੇ ਨੂੰ ਲਾ ਕੇ ਨਹੀਂ ਗੱਲ ਕਰਨ ਦਾ।
ਹੂੰ ਹਾਂਜੀ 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 ਹਾਂਜੀ
ਮੰਨ ਲਓ ਸੂੰਦੀ ਮੈਂ ਥੱਲੇ ਬਾਰਾਂ ਕਿਲੋ ਆਖ ਦਿੰਦੇ ਆ ਜੀ, ਭਾਜੀ ਨਹੀਂ ਹੁੰਦਾ, ਜੋ ਹੋਵੇ ਉਹ ਹੀ ਦੱਸੋ।
ਠੀਕ ਹੈ ਜੀ। ਨਹੀਂ ਹੁੰਦਾ। ਹਾਂਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਭਾਜੀ ਬੌਲਾ ਜਿਹੜਾ ਸਾਫ ਸੂਫ ਕੀਤੀ ਆ, ਛੇ ਲਾ ਲੇ ਕੋ ਸੱਤ ਲਾ ਲੇ, ਆਪਾਂ ਛੇ ਹੀ ਆਖਾਂਗੇ, ਆਪਾਂ ਛੇ ਹੀ ਆਖਾਂਗੇ, ਹਾਂ ਆਪਾਂ ਛੇ ਹੀ ਆਖਾਂਗੇ ਭਾਜੀ, ਹਾਂ ਛੇ ਹੀ ਆਖਾਂਗੇ ਆਪਾਂ, ਆਪਾਂ ਨਹੀਂ ਜ਼ਿਆਦਾ ਆਖਣਾ।
ਹੂੰ ਠੀਕ ਹੈ, ਠੀਕ ਹੈ ਜੀ। ਛੇ ਕਿਲੋ ਬੋਲਾ ਹੁਣ ਜਿਹੜਾ ਚਵਾਉਣ ਡਈ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਮੀਦ ਇੰਨੀ ਕਿ ਵੀ ਨੌ ਕੁ ਦਸ ਕਿਲੋ ਚਵਾ ਦੂਗਾ।
ਹਾਂਜੀ ਹਾਂਜੀ, ਇਹਦੋਂ ਘੱਟ ਕੀ ਹੈ ਜੀ। ਉਹ ਆਂਦੇ ਵੀ ਚਵਾਇਆ ਇਹਨੇ ਨੌ ਦਸ ਲੀਟਰ ਪਹਿਲੇ ਸੂਏ, ਮੈਂ ਆਪਾਂ ਪੰਦਰਾਂ ਨਹੀਂ ਆਂਦੇ ਕੋਈ, ਆਪਾਂ ਉਹ ਹੁਣ ਆਖਾਂਗੇ ਜੋ ਹਾਜ਼ਰ ਆ, ਗਾੜੀ ਅਗਲੇ ਦੀ ਸੇਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਦੱਸੀਏ ਇਹਦਾ ਮੁੱਲ ਵੀ ਜੀ।
ਮੁੱਲ ਭਾਜੀ ਇਹਦਾ ਵੀ ਬਿਲਕੁਲ ਜਾਇਜ਼ ਆ।
ਹਾਂਜੀ
ਜੇ ਉਹਦਾ ਵਜਨ ਵਾਟੇ ਤੋਂ ਹਿਸਾਬ ਲਈਏ ਮਹੀਂ ਦਾ, ਤੇ ਚਲੋ ਤਾਜ਼ੀਆਂ ਮਹੀਆਂ ਮੰਗੀ ਜਾਂਦੇ ਆ ਭੈਣ ਭਰਾ, ਪੈਂਹਠ ਪੈਂਹਠ ਮੰਗੀ ਜਾਂਦੇ ਆ, ਕਰੀ ਜਾਂਦੇ ਆ, ਪਰ ਆਪਾਂ ਨਹੀਂ ਕਰਨਾ, ਆਪਾਂ ਇਹਦਾ ਜਾਇਜ਼ ਹੀ ਰੱਖਣਾ।
ਹਾਂਜੀ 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 ਜੈ ਜੀ ਰੱਖੀ। ਹਾਂਜੀ,
ਆਪਾਂ ਦੇ ਦਈਏ ਪਚਵੰਜਾ ਚ ਕਰ ਦਈਏ ਪਹੁੰਚ।
ਨਹੀਂ ਫਿਰ ਪਚਵੰਜਾ ਤੱਕ ਆ ਜਾਂਦਾ, ਪਚਵੰਜਾ ਤੱਕ ਆ ਜਾਂਦਾ।
ਹਾਂਜੀ, ਪੰਜਾਹ ਚ ਕਰੀਏ,
ਜੈ ਜੈ ਕਰੀ।
ਇਹਦੀ ਨਹੀਂ ਜੇ ਭਾਜੀ ਘੱਟ ਹੋਣੀ ਜਦੋਂ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਆਵੇ ਪੂਰੇ ਬਤਾਲੀ ਹਜ਼ਾਰ ਦੀ ਮਹੀਂ ਦੇਣੀ ਆ, ਆਪਣੇ ਘਰੇ ਆ ਜੇ ਅਗਲਾ ਪਸਮਾ ਕੇ ਚੋ ਕੇ ਖੜੇ ਜਿੱਦਾਂ।
ਹਾਂ, ਪੰਤਾਲੀ ਹਜ਼ਾਰ ਫੇਰ ਪੰਤਾਲੀ ਹੁਣ ਟਿਕਾਣੇ ਆ ਗਿਆ ਨਾ ਕੰਮ। ਠੀਕ ਹੈ ਜੀ, ਠੀਕ।
ਹਾਂਜੀ, ਤਾਜੀ ਮੈਂ ਜੇ ਇਹ ਆ, ਜੇ ਕੋਈ ਅੱਜ ਪੈਸੇ ਲਾਉਂਦਾ ਤੇ ਭਾਜੀ ਸਾਲ ਦਾ ਉਹਦਾ ਦੁੱਧ ਬਣਦਾ ਜੀ।
ਹੂੰ ਠੀਕ ਹੈ ਜੀ, ਇਹ ਤੇ ਗੱਲ ਹੈਗੀ।
ਹਾਂਜੀ ਹਾਂਜੀ, ਤਾਜੀ ਮੈਂ, ਹਾਂ ਛੋਟੇ ਭਾਅ 'ਚ, ਛੋਟੇ ਬਜਟ 'ਚ।
ਚਲੋ ਜੀ, ਛੋਟਾ ਜਿਹਾ ਮੁੱਲ ਪੰਤਾਲੀ ਹਜ਼ਾਰ ਰੁਪਈਆ, ਸੌ ਕਿਲੋਮੀਟਰ ਤੱਕ ਪਹੁੰਚ ਹੈ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ, ਹਾਂ, ਪੰਤਾਲੀ ਹਜ਼ਾਰ 'ਚ ਪਹੁੰਚ ਤੇ ਫੇਰ ਬਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਹਾਂ ਹਾਂ, ਸੌ ਕਿਲੋਮੀਟਰ ਤੇ ਪੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਤੇ ਬਤਾਲੀ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ,
ਲਿਓ ਜੀ, ਕੱਢੋ ਜੀ ਬਾਹਰ, ਤੋਰ ਕੇ ਦਿਖਾ ਦਈਏ।
ਤੋੜਨੀ ਹੈ ਜੀ, ਨਹੀਂ ਖਲੋਇਓ ਅਜੇ, ਆਹ ਤੋੜਨੀ ਮੱਝ ਹੋਇਆ ਮਤ ਖਲੋਇਆ
ਲਓ ਕਰੀਏ ਚੈੱਕ ਜੀ। ਦੋਸਤੋ ਮੁੱਲ ਮੈਂ ਕਿਹਾ ਬਿਲਕੁਲ ਛੋਟੇ ਛੋਟੇ ਆ, ਡਰ ਨਾ ਜਾਇਆ ਕਰੋ ਕਿ ਵੀਰ ਮੁੱਲ ਵੱਡਾ ਕਰਨ ਦਾ। ਚਲੋ ਥੋੜਾ ਜਿਹਾ ਦੱਸਣਾ ਪੈਂਦਾ, ਹਰ ਇੱਕ ਚੀਜ਼ ਕਰਨੀ ਪੈਂਦੀ ਹੈ ਵੀਡੀਓ 'ਚ।
ਨਹੀਂ ਕੋਈ ਗੱਲ ਨਹੀਂ, ਕੋਈ ਨੀ, ਉਹ ਇਦਾਂ ਹੀ ਆ, ਚਲੋ ਭੈਣ ਭਰਾਵਾਂ ਦੇ ਨਾਲ ਹੀ ਆ।
ਲਓ ਜੀ, ਕਰੋ ਚੈੱਕ।
ਤੇ
ਹਾਂਜੀ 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 ਮਨੋਰੰਜਨ ਵੀ ਦੋਸਤੋ ਥੋੜਾ ਬੜਾ ਕਰਨਾ ਚਾਹੀਦਾ ਵੀਡੀਓ ਦੇ ਵਿੱਚ। ਆ ਲਓ ਜੀ, ਕਰੋ ਚੈੱਕ।
ਭਾਜੀ ਰੁਪਈਆ ਆਪਾਂ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਲਿਆ ਤੇ ਚਲੋ ਆਪਣੇ ਲੂਣ ਤੇਲ ਬਣ ਜਾਣਾ ਮਾੜਾ ਚੰਗਾ, ਜ਼ਿਆਦਾ ਨਹੀਂ ਆਪਾਂ ਕਰਨਾ।
ਵਧੀਆ ਗੱਲ ਹੈ ਜੀ,
ਭਾਵੇਂ ਵੇਚਣ ਵਾਲਾ ਵੀ ਕੋਈ ਲੈ ਜਾਊ ਵੀ ਕੋਈ ਹਜ਼ਾਰ ਦੋ ਹਜ਼ਾਰ ਲਊ ਫੇਰ ਆ ਜਾਊਗਾ।
ਹਰ ਇੱਕ ਨੂੰ ਰੋਟੀ ਮਿਲਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਦੱਸੋ ਜੀ, ਇਹ ਇੱਕ ਮੈਂ ਲਿਆਉਣੇ ਆ ਨਾ,
ਠੀਕ ਹੈ ਜੀ, ਕੋਈ ਵੀ। ਹੂੰ
ਇਹਦੇ ਤੋਂ ਚੌਂ ਘਰਾਂ ਦੀ ਰੋਟੀ ਬਣਦੀ, ਤਿੰਨਾਂ ਦੀ।
ਬਣਦੀ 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 ਹੈ।
ਇੱਕ ਸਾਡੀ ਬਣਨੀ ਆ, ਇੱਕ ਗੱਡੀ ਵਾਲੇ ਦੀ ਤੇ ਜਿਹਨੇ ਲੈ ਜਾਣੀ ਉਹਦੀ।
ਹਾਂਜੀ ਹਾਂਜੀ, ਉਹਦੇ ਨਾਲ ਸਾਡੀ ਵੀ ਬਣਦੀ ਹੈ ਜੀ।
ਹਾਂਜੀ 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 ਸਾਡੀ ਪਾ ਕੇ ਚੌਂ ਘਰਾਂ ਦੀ ਹੋ ਗਈ।
ਸਾਡੀ ਪਾ ਕੇ ਚਵਾਂ ਘਰ ਦੀ ਬਣਦੀ।
ਹਾਂਜੀ ਹਾਂਜੀ
ਹਾਂਜੀ, ਦੱਸੀਏ ਜੀ।
ਗਾੜੀ ਭਾਜੀ ਛਿੱਗੀ ਜੇ ਝੋਟੀ, ਚੌਗੀ ਕਿ ਛਿੱਗੀ ਆ?
ਹੂੰ
ਚੌਗੀ ਭਾਜੀ, ਜਾਂ ਚਾਰ ਦੰਦ ਝੋਟੀ, ਮੂੰਹੋਂ ਛਿੱਗੀ ਤੇ ਸੂਈ ਨੂੰ ਭਾਜੀ ਇਹਨੂੰ ਤਿੰਨ ਮਹੀਨੇ ਹੋਏ ਜੀ।
ਚਾਰ ਦੰਦ, ਪਹਿਲਾ ਸੂਆ। ਹੂੰ ਅੱਛਾ, ਤਿੰਨ ਮਹੀਨੇ ਇਹਦੇ ਮਗਰ ਬੱਚਾ ਹੈ।
ਹਾਂ ਆਵੇ ਕਟਾ ਹੈਗਾ ਜੀ ਇਹਦੇ।
ਲਓ ਜੀ, ਇਹਦਾ ਵੀ ਕੱਟਾ ਵੇਖੋ ਜੀ, ਕਰੋ ਜੀ ਚੈੱਕ।
ਆਹ ਵੇਖੋ, ਆਹ ਜੇ ਕਟਾ,
ਲਿਓ ਜੀ, ਆਹ ਕਰੋ ਚੈੱਕ ਜੀ,
ਆਹ ਕਟਾ ਬੱਚੇ ਤੇ ਵੀ ਮਿਲਦੀ ਆ, ਭਾੜੇ ਤੇ ਮਿਲਦੀ ਆ, ਧਾਰ ਲੈਂਦੀ ਆ।
ਸਹੀ ਸਲਾਮਤ ਬੱਚਾ ਦੋਸਤੋ ਬਿਲਕੁਲ। ਹਾਂ ਠੀਕ ਹੈ ਜੀ, ਆ ਜਾਓ ਜੀ। ਦੁੱਧ ਕਿੰਨਾ ਜੀ
ਦੁੱਧ ਭਾਜੀ ਛੇ ਲੀਟਰ ਜੀ ਜਿਹੜਾ ਹੈਗਾ ਆਪਾਂ ਦੱਸਣਾ।
ਪੱਕਾ ਜਿਹੜਾ? ਠੀਕ ਹੈ ਜੀ,
ਮਾਲ ਤਿੰਨ ਚਾਰ ਡੰਗਰ ਸਲੇਟ ਜ਼ਿਆਦੇ ਚੋ ਕੇ ਲਿਆਂਦੇ ਸਵੇਰੇ, ਤੇ ਵੀਡੀਓ ਕਈ ਵਾਰੀ ਭੈਣ ਭਰਾ ਦਿੰਦੇ ਆ।
ਠੀਕ ਹੈ ਜੀ।
ਹੁਣ ਭਾਜੀ ਆਪਾਂ ਜੇ ਡੰਗਰੀ ਦੋ ਡੰਗਾਂ ਦਾ ਛੱਡਿਆ ਹੋਊਗਾ ਤੇ ਉਹਨੇ ਥੱਲੇ ਬਣਨਾ ਹੀ।
ਹਾਂਜੀ ਹਾਂਜੀ,
ਆਪਾਂ ਗੱਲ ਉਹ ਦੱਸਣੀ ਆ ਵੀ ਜਿਹੜਾ ਨਾ ਹੈਗੀ ਗੱਲ। ਬਾਕੀ ਆਪਾਂ ਇਹੋ ਰਿਕੁਐਸਟ ਬੇਨਤੀ ਕਰਦੇ ਆ, ਆਪਦੀ ਚੋ ਕੇ ਖੜੋ ਜੀ ਜਿੱਦਾਂ।
ਠੀਕ ਹੈ ਜੀ, ਚੋ ਕੇ ਤਸੱਲੀ ਕਰੋ ਜੀ।
ਹਾਂਜੀ, ਛੇ ਲੀਟਰ ਦੁੱਧ ਜੇ ਥੱਲੇ, ਸੱਤ ਲੀਟਰ ਦੁੱਧ ਆ, ਕੋਈ ਛੇ ਲਾਵੇ।
ਅੱਛਾ, ਤੇ ਇਹਦਾ ਇਹਦਾ ਵਰਿਆਮ ਜੀ ਮੁੱਲ ਵੀ ਇਹਦਾ ਫਿਰ ਛੋਟਾ ਜਿਹਾ ਕਰੀਏ।
ਅਮੁੱਲ ਭਾਜੀ ਛੋਟਾ ਹੀ ਆ ਜੀ ਭਾ ਇਹ ਨਹੀਂ।
ਹਾਂ, ਇਹਦੇ ਕੱਦ ਦੇ ਹਿਸਾਬ ਨਾਲ ਮੁੱਲ ਇਹਦਾ ਕਰੀਏ, ਹੈਨਾ।
ਚਲੋ ਇਹ ਗੱਲ ਹੈਗੀ ਆ ਜੀ, ਗੱਲ ਇਹ ਆ ਨਾ ਫਿਰ ਵੀ ਜਿਹੜੀ ਮੱਝ ਆ ਉਹ ਮੱਝ ਹੀ ਆ ਤੇ ਗਾਂ ਗਾਂ ਹੀ ਆ।
ਹੂੰ ਮੱਝ ਤੇ ਹੈ ਜੀ। ਹਾਂਜੀ ਹਾਂਜੀ,
ਇਹਦਾ ਭਾਵੇਂ ਛੇ ਕਿਲੋ ਆ ਨਾ ਤੇ ਗਾਂ ਦੇ ਵੀਹ ਲੀਟਰ ਵਰਗਾ ਜੀ।
ਵੀਹ ਲੀਟਰ ਹੈ। ਹਾਂਜੀ ਠੀਕ ਹੈ ਜੀ, ਦੱਸੀਏ ਜੀ ਫਿਰ ਮੁੱਲ।
ਹਾਂਜੀ ਹਾਂਜੀ ਹਾਂ। ਤੇ ਬਾਕੀ ਭਾਜੀ ਦੋ ਚੀਜ਼ਾਂ ਵਾ, ਕੱਟਾ ਵੀ ਮਗਰ ਤੇ
ਹਾਂ, ਛੱਡੀਏ ਆਫਰ ਨਹੀਂ ਗਈ ਜੀ ਫਿਰ,
ਪੰਜਾਹ ਚ ਕਰੀਏ ਪਹੁੰਚ ਜੀ। ਹਾਂਜੀ
ਇਹ ਨਿੱਕੀ ਨਾ ਨਾ ਜੀ ਫਿਰ।
ਭਾਜੀ ਇਹਦਾ ਤੇ ਉਹਦਾ ਬਰਾਬਰ ਹੀ ਜਾਣ ਲਓ, ਚੁਤਾਲੀ ਹਜ਼ਾਰ ਚ ਪਹੁੰਚ ਕਰਾਂਗੇ ਜੀ।
ਹਾਂਜੀ, ਅੱਛਾ, ਇਹ 'ਚ ਕੋਈ ਗੁੰਜਾਇਸ਼ ਹੈਗੀ ਜੀ? ਹੋਰ ਵੇਖ ਲਓ।
ਨਹੀਂ ਚੁਤਾਲੀ ਹਜ਼ਾਰ ਚ ਪਹੁੰਚ, ਉਦਾਂ ਪੂਰੇ ਇਕਤਾਲੀ ਹਜ਼ਾਰ ਦੀ ਜੇ ਬੱਚਾ, ਕਿਉਂਕਿ ਭਾਜੀ ਜ਼ਿਆਦਾ ਨਾ ਨਾ ਲਾਓ, ਪੰਜ ਚਾਰ ਹਜ਼ਾਰ ਦਾ ਕੱਟਾ ਵੀ ਹੈ ਮਗਰ।
ਲਓ ਜੀ, ਚੁਤਾਲੀ ਹਜ਼ਾਰ ਰੁਪਈਆ, ਚੁਤਾਲੀ ਹਜ਼ਾਰ ਰੁਪਈਆ ਇਹਦੀ ਸੌ ਕਿਲੋਮੀਟਰ ਦੀ ਪਹੁੰਚ, ਤੇ ਜੇ ਵੀ ਹਾਂ ਇਕਤਾਲੀ ਹਜ਼ਾਰ,
ਹਾਂਜੀ ਹਾਂਜੀ ਉਹ ਤੇ ਅਗਲੇ ਕਿਰਾਇਆ ਲਾਉਣਾ ਨਾ ਆਉਂਦਾ। ਉਦਾਂ ਮੈਂ ਇਕਤਾਲੀ ਹਜ਼ਾਰ ਦੀ ਆ, ਇਕਤਾਲੀ ਦੇ ਵਿੱਚੋਂ ਪੰਜ ਹਜ਼ਾਰ ਕੱਢ ਦੋ, ਚਾਰ ਕੱਢ ਦੋ ਤੇ ਭਾਜੀ ਪੈਂਤੀ ਛੱਤੀ ਹਜ਼ਾਰ ਚ ਮੱਝ ਰਹਿਣ ਦੀ ਸਾਰੀ।
ਪੈਂਤੀ ਛੱਤੀ ਹਜ਼ਾਰ। ਲਿਓ ਜੀ, ਕੱਢੋ ਬਾਹਰ ਨੂੰ।
ਹਾਂਜੀ ਤੇ ਗੱਲ ਭਾਜੀ ਫੇਰ ਉੱਥੇ ਆ, ਹੁਣ ਕੀ ਆਖਣਾ, ਸਾਰੇ ਸਿਆਣੇ ਆ, ਮੇਰੇ ਹਿਸਾਬ ਨਾਲ ਵੀਹ ਹਜ਼ਾਰ ਤੋਂ ਤੇ ਬੱਕਰੀ ਸਟਾਰਟ ਹੁੰਦੀ ਆ।
ਠੀਕ ਹੈ, ਹੁੰਦੀ ਹੁੰਦੀ ਹੈ ਜੀ, ਇਹ ਤੇ ਗੱਲ ਹੈਗੀ ਜੀ। ਲਓ ਜੀ, ਕਰੋ ਚੈੱਕ, ਦੁੱਧ ਵੀ ਦੇਣ ਦੀ ਦੋਸਤੋ, ਬੱਚਾ ਵੀ ਮਗਰ ਕੱਟਾ ਹੈਗਾ ਜੀ, ਛੇ ਸੱਤ ਕਿਲੋ ਦੁੱਧ ਦੇਣ ਡਈ ਹੈ ਮੌਕੇ ਦਾ, ਬਾਕੀ ਸੂਆ ਵੀ ਪਹਿਲਾ। ਅੱਛਾ, ਇਹਨੂੰ ਵੀ ਜੀ ਕੋਈ ਏ ਆਈ ਹੋਈ ਇਹਦੀ?
ਭਾਜੀ ਹੋਈ ਨੂੰ ਉਹਨਾਂ ਆਖਿਆ ਮਹੀਨਾ ਖੰਡ, ਆਪਾਂ ਕੋਈ ਨਹੀਂ ਜੀ, ਆਪਾਂ ਜੋ ਹੈਗਾ ਉਹੋ ਹੀ ਦੱਸਣਾ, ਆਪਾਂ ਗਲਤ ਕੰਮ ਨਹੀਂ।
ਲਓ ਜੀ, ਕਰੋ ਚੈੱਕ। ਚਲੋ ਇੰਨਾ ਕੁ ਕਨਫਰਮ ਹੋ ਜਾਂਦਾ ਨਾ, ਪਤਾ ਲੱਗ ਜਾਂਦਾ।
ਨਿਕਲ ਵੀ ਸਕਦਾ ਜੀ ਡੰਗਰ, ਸੂਆ ਆਪਦਾ ਕੋਈ ਲਾਵੇ ਭਾਵੇਂ ਦਸਵਾਂ ਲਾਵੇ, ਆਪਾਂ ਗਾਲੀ ਭੈਣ ਭਰਾਵਾਂ ਦੇ, ਆਪਾਂ ਨਹੀਂ ਕੋਈ ਆਂਦੇ।
ਹਾਂਜੀ, ਕਰੋ ਚੈੱਕ ਜੀ।
ਇਹ ਤੇ ਇਦਾਂ ਜੇ ਵੀ ਕੋਈ ਜਿਹੜਾ ਕੋਈ ਛੋਟਾ ਪਰਿਵਾਰ ਹੈ ਨਾ, ਭੈਣ ਭਰਾ ਇੱਕ ਦੋ ਜਣੇ ਆ, ਅਰਮਾਨ ਨਾਲ ਜਦੋਂ ਮਰਜ਼ੀ ਚੋਲਣ, ਹੈਗੀ ਫਰਿੱਜ ਜੇ।
ਹੂੰ ਫਰਿੱਜ, ਹਾਂਜੀ ਕਰ ਲਓ ਚੈੱਕ ਜੀ।
ਹਾਂਜੀ ਕਈ ਆਪਣੇ ਭੈਣ ਭਰਾ ਨਹੀਂ ਜ਼ਿਆਦਾ ਲਾਉਣ ਵਾਲੇ ਮੁੱਲ ਆਪ ਨਹੀਂ, ਆਪਾਂ ਵੀ ਫਿਰ ਆਪਦੇ ਗਾਹਕਾਂ ਦਾ ਧਿਆਨ ਰੱਖਦੇ ਹਾਂ ਨਾ, ਆਪਾਂ ਸਾਰੀਆਂ ਚੀਜ਼ਾਂ ਦਿੰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਸੱਤ ਨਗ ਵਿਖਾਏ ਤੇ ਸੱਤੇ ਨਗ ਸੂਏ ਸਵਾਏ। ਡਿਟੇਲ ਵੀਰ ਨੇ ਸਾਰੀ ਇਕੱਲੇ ਇਕੱਲੇ ਨਗ ਦੀ ਦੱਸਤੀ ਹੈ। ਮੇਰੇ ਵੀਰ ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਬਣਦਾ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਹੈਗਾ ਝਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲੋ।
ਹਾਂਜੀ ਭਾਜੀ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਤੇ WhatsApp number ਜੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਹੂੰ ਠੀਕ ਹੈ ਜੀ, ਠੀਕ ਹੈ ਜੀ,
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਤੇ ਇਹੋ ਹੀ ਰਿਕੁਐਸਟ ਬੇਨਤੀ ਹਰ ਵੀ ਕਰਦੇ ਆਂ ਵੀ ਪਰਿਵਾਰ ਦੇ ਵਿੱਚ ਬਹਿ ਕੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ ਤੇ ਆਪਾਂ ਨੂੰ ਸਾਈ ਪਸੰਦ ਕਰਕੇ ਡੰਗਰ ਤੇ ਫਿਰ ਪਾਓ।
ਐਂਡ ਤੱਕ ਜ਼ਰੂਰ ਦੇਖਣਾ ਜੀ। ਠੀਕ ਹੈ ਜੀ,
ਤੇ ਸਾਈ ਦਾ ਸਮਾਂ ਜਿਹੜਾ ਉਹ ਸੀਮਿਤ ਹੋਊਗਾ, ਚੌਵੀਆਂ ਘੰਟਿਆਂ ਦਾ ਹੋਊਗਾ, ਇਹ ਤੋਂ ਵੱਧ ਨਹੀਂ ਜੇ ਭਾਜੀ ਖਲੋਣਾ।
ਠੀਕ ਹੈ ਜੀ, ਠੀਕ ਹੈ ਜੀ।
ਜੇ ਕੋਈ ਪੰਜ ਚਾਰ ਦਿਨ ਆਖੂ ਖਲੋਣਾ ਤਾਂ ਸਾਈ ਘੱਟ ਤੋਂ ਘੱਟ ਪੰਜ ਹਜ਼ਾਰ ਰੁਪਈਆ ਪਾ ਕੇ ਆਵੇ।
ਹਾਂਜੀ, ਠੀਕ ਹੈ ਜੀ,
ਜੇ ਮੈਂ ਵੇਚਾਂਗੇ ਪੰਜ ਨਾਲ ਪੰਜ ਦੇਵਾਂਗੇ, ਦਸ ਹੋਊ ਦਸ ਨਾਲ ਦਸ ਦੇਵਾਂਗੇ, ਅਗਲਾ ਬੰਦੇ ਇਕੱਠੇ ਕਰੇ।
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਗੱਲ।
ਹਾਂਜੀ, ਤੇ ਬਾਕੀ ਇਹ ਗੱਲ ਆ ਵੀ ਭਾਜੀ ਘਰਾਂ ਚੋਂ ਹੀ ਆਈਆਂ, ਆਪਾਂ ਘਰੇ ਨਹੀਂ ਬਣਾਈਆਂ, ਤੇ ਇਹੋ ਬੇਨਤੀਆਂ ਵਾ ਵੀ ਇੱਕ ਦੋ ਟਾਈਮ ਆਪਦੀ ਚੋ ਕੇ ਤੇ ਤਸੱਲੀ ਕਰਕੇ।
ਹੂੰ ਤਸੱਲੀ ਆਪਣੀ ਜ਼ਰੂਰ ਕਰਨੀ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।